ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਨੇ ਜੀ ਤੁਹਾਡੇ?
ਬਹੁਤ ਵਧੀਆ, ਚੜ੍ਹਦੀ ਕਲਾ ਜੀ। ਤੇ ਧੰਨਵਾਦ ਤੁਹਾਡਾ, ਤੁਸੀਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈਗੀ ਆ। ਤੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜੀ ਦਰਸ਼ਕਾਂ ਦੇ ਨਾਲ ਭਾਈ ਸਾਹਿਬ ਸਾਂਝ ਜਿਹੜੀ ਪਾਉਣੀ ਹੈਗੀ ਆ, ਉਹ ਆਪਾਂ ਆਸਟ੍ਰੇਲੀਆ ਤੇ ਨਾਲ ਨਾਲ ਗੁਆਂਢੀ ਮੁਲਕ ਨਿਊਜ਼ੀਲੈਂਡ ਦੀਆਂ ਜਿਹੜੀਆਂ ਖਬਰਾਂ ਤੇ ਉੱਤੇ ਚਰਚਾ ਜਿਹੜੀ ਹੈਗੀ ਆਪਾਂ ਕਰਾਂਗੇ।
ਬਿਲਕੁਲ
ਤੇ ਬਾਕੀ ਕੁਝ ਜਿਹੜੇ ਮੁੱਦੇ ਹੈਗੇ ਨੇ ਅੰਤਰਰਾਸ਼ਟਰੀ ਪੱਧਰ ਦੇ, ਉਹਨਾਂ ਦੇ ਉੱਤੇ ਵੀ ਜਿਹੜੀ ਚਰਚਾ ਜਿਹੜੀ ਆਪਾਂ ਲੈ ਕੇ ਆਇਆ ਕਰਾਂਗੇ ਇਸ ਮਾਧਿਅਮ ਨਾਲ।
ਬਿਲਕੁਲ, ਇਹ ਆਪਾਂ ਆਸਟ੍ਰੇਲੀਆ ਦਾ ਨਵਾਂ ਸ਼ੋਅ ਸ਼ੁਰੂ ਕਰ ਰਹੇ ਹਾਂ ਜੀ, ਖਬਰਸਾਰ, ਤੇ ਇੱਥੇ ਅਸੀਂ ਜਿਹੜੇ ਫੋਕਸ ਸਾਡਾ ਰਹੂਗਾ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੀ ਖਬਰਾਂ ਦੇ ਵਿੱਚ, ਤਾਂ ਉਹਦੇ ਨਾਲ ਨਾਲ ਜਿਹੜੇ ਅੰਤਰਰਾਸ਼ਟਰੀ ਪੰਜਾਬੀ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਜਿਹੜੀਆਂ ਖਬਰਾਂ ਹੋਣਗੀਆਂ, ਕਰੰਟ ਇਸ਼ੂਜ਼ ਹੋਣਗੇ, ਮੁੱਦੇ ਹੋਣਗੇ ਜਿਹੜੇ, ਉਹ ਅਸੀਂ ਤੁਹਾਡੇ ਕੋਲ ਲੈ ਕੇ ਆਵਾਂਗੇ।
ਹੈ ਆਸਟ੍ਰੇਲੀਆ, ਹਾਂ, ਖਬਰਾਂ
ਤਾਂ ਉਮੀਦ ਕਰਦੇ ਹਾਂ ਜੀ ਤੁਸੀਂ ਇਹਦਾ ਸਾਡਾ ਸਾਥ ਦੇਵੋਗੇ। ਤਾਂ ਜੇ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਜਿਹੜਾ ਇੱਕ ਕੋਸ਼ਿਸ਼ ਜਿਹੜੀ ਅਸੀਂ ਕਰ ਰਹੇ ਤੁਹਾਨੂੰ ਪਸੰਦ ਆਉਂਦੀ ਹੈ, ਤਾਂ ਇਹਨੂੰ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਆਈਕਨ, ਬਾਈ ਕਹਿੰਦੇ ਨਾ, ਬੈਲ ਆਈਕਨ ਦੱਬ ਦਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏ, ਕਿਉਂਕਿ ਸਾਡੀ ਕੋਸ਼ਿਸ਼ ਹੋਊਗੀ ਹੁਣ ਅਸੀਂ ਇਹ ਇੱਕ ਲੜੀ ਦੇ ਤੌਰ ਤੇ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕੋਲ ਲਗਾਤਾਰ ਵੀਡੀਓ ਪਾਈਏ ਆਉਣ ਵਾਲੇ ਦਿਨਾਂ 'ਚ।
ਲੜੀ ਦੇ ਤੌਰ 'ਤੇ, ਹਾਂ
ਜੇ
ਹਾਂ, ਕਿਉਂਕਿ ਐਕਚੁਅਲੀ ਚੱਕਰ ਇਹ ਹੁੰਦੀ ਆ ਕਿ ਭਾਜੀ ਜਿਹੜੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਅਸੀਂ ਦੇਖਿਆ ਹੈਗਾ ਆ ਕਿ ਅੰਗਰੇਜ਼ੀ ਦੇ ਵਿੱਚ ਬੜੀ ਜਿਹੜੀ ਚਰਚਾ ਮਿਲਦੀ ਹੈਗੀ ਆ ਦੇਖਣ ਨੂੰ, ਸੁਣਨ ਨੂੰ ਜਾਂ ਪੜ੍ਹਨ ਨੂੰ, ਪਰ ਪੰਜਾਬੀ ਦੇ ਵਿੱਚ ਜਿਹੜਾ ਸਵਾਦ ਜਿਹੜਾ ਹੈਗਾ ਆ ਉਹ ਤੁਹਾਨੂੰ ਆਪਣੀ ਮਾਤ ਭਾਸ਼ਾ ਦੇ ਵਿੱਚ ਹੀ ਆਉਂਦਾ ਹੈਗਾ ਆ।
ਹੂੰ ਹੂੰ ਸਹੀ ਗੱਲ, ਖਬਰਾਂ ਦਾ ਸਵਾਦ।
ਅਤੇ ਖਬਰਾਂ ਜਿਹੜੀਆਂ ਤੁਹਾਨੂੰ ਪਸੰਦ ਜਿਹੜੀਆਂ ਉਹ ਤੁਹਾਡੀ ਆਪਣੀ ਭਾਸ਼ਾ ਦੇ ਵਿੱਚ ਹੀ ਆਉਂਦੀਆਂ ਹੈਗੀਆਂ। ਅਤੇ ਸਾਡਾ ਮਕਸਦ ਹੀ ਹੈਗਾ ਆ, ਪਹਿਲਾਂ ਅਸੀਂ NZ punjabi news ਦੇ ਉੱਤੇ, ਹੁਣ ਤੁਹਾਡੇ ਨਾਲ SinghStation ਜਾਂ ਹੋਰ ਵੀ ਜਿਹੜੇ ਮਾਧਿਅਮ ਹੈਗੇ ਨੇ, ਸਾਰਿਆਂ ਦੇ ਥਰੂ ਆਪਾਂ ਲੈ ਕੇ ਆਵਾਂਗੇ।
ਹੂੰ ਹੂੰ ਬਿਲਕੁਲ
ਇਹ ਕੋਈ ਆਪਣਾ ਕਮਰਸ਼ੀਅਲ ਨਹੀਂ ਹੈਗਾ, ਆਪਾਂ ਇੱਕ ਐਜ਼ ਏ ਜਿਹੜਾ ਹੈਗਾ ਆ ਸ਼ੌਂਕੀਆ ਤੌਰ 'ਤੇ ਉੱਤੇ ਅਤੇ ਇੱਕ ਭਾਈਚਾਰੇ ਨੂੰ ਜਾਣਕਾਰੀ ਪਹੁੰਚਾਉਣ ਵਾਸਤੇ ਜਿਹੜਾ ਹੈਗਾ ਆ ਇਹ ਕੰਮ।
ਬਿਲਕੁਲ, ਇੱਕ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਨਹੀਂ ਬਿਲਕੁਲ, ਬਾਕੀ ਵੈਸੇ ਵੀ ਅਗਰ ਆਪਾਂ ਦੇਖੀਏ ਕਿ ਅੰਗਰੇਜ਼ੀ ਅਗਰ ਜਿਹੜਾ ਇੱਥੇ ਦਾ ਲੋਕਲ ਮੀਡੀਆ ਵੀ ਆ, ਉਹਦੇ ਵਿੱਚ ਵੀ ਪਪੂਲਰ ਹੈ ਕਿ ਸ਼ਾਮ ਨੂੰ ਹੀ ਖਬਰਾਂ ਜਿਹੜੀਆਂ ਸੁਣਾਈ ਜਾਂਦੀਆਂ ਨੇ।
ਹੂੰ ਹੂੰ
24 ਘੰਟੇ ਵਾਲਾ ਸਿਰਫ ਇੱਕ ਚੈਨਲ ਹੈਗਾ ਜਿਹੜਾ 24 ਘੰਟੇ ਖਬਰਾਂ ਆਉਂਦੀਆਂ ਨੇ।
ਹੂੰ ਹੂੰ ਹੂੰ
ਤਾਂ ਇਸ ਕਰਕੇ ਸਾਡਾ ਮਕਸਦ ਹੈ ਕਿ ਜਿਹੜੇ ਸਾਡੇ ਭਾਈਚਾਰੇ ਨਾਲ ਸੰਬੰਧਿਤ ਹੈ ਜਾਂ ਫਿਰ ਜਿਹੜੀਆਂ ਆਸਟ੍ਰੇਲੀਆ ਦੀਆਂ ਮੇਨ ਖਬਰਾਂ ਨੇ,
ਹਾਂ, ਜਿਨ੍ਹਾਂ ਦੇ ਨਾਲ ਭਾਈਚਾਰਾ ਜਿਹੜਾ ਹੈਗਾ ਆ ਵਾਹ ਵਾਸਤਾ ਰੱਖਦਾ ਆ, ਪ੍ਰਭਾਵਿਤ ਹੁੰਦਾ ਆ ਜਾਂ ਉਹਦੇ ਨਾਲ ਉਹਨੂੰ ਫਾਇਦਾ ਮਿਲਦਾ ਹੈਗਾ ਆ, ਉਹ ਖਬਰ ਜਿਹੜੀ ਹੈਗੀ ਆ ਸਭ ਤੋਂ ਪਹਿਲਾਂ ਅਸੀਂ ਲੈ ਕੇ ਆਇਆ ਕਰਾਂਗੇ ਅਤੇ ਉਹਦੇ ਦੀ ਜਾਣਕਾਰੀ ਜਿਹੜੀ ਹੈਗੀ ਆ ਉਹ ਦੱਸਿਆ ਕਰਾਂਗੇ।
ਬਿਲਕੁਲ ਆਇਆ ਕਰਾਂਗੇ ਤੁਹਾਡੇ ਕੋਲ। ਚਲੋ ਜੀ, ਅੱਜ ਦਾ ਅਸੀਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਜੀ। ਪਹਿਲੀ ਖਬਰ ਤਾਂ ਭਾਜੀ ਇੱਕ ਕਾਂਡ ਹੋਇਆ ਜੀ ਪੰਜਾਬੀਆਂ ਦਾ, ਪੰਜਾਬੀ ਨਹੀਂ ਕਹੂੰਗਾ ਕਿ ਭਾਰਤੀ, ਪੰਜਾਬੀਆਂ ਦੇ ਨਾਲ ਵੈਸੇ ਉਹਦਾ ਕੋਈ ਸੰਬੰਧਿਤ ਨਹੀਂ ਹੈ, ਭਾਰਤੀ ਨੌਜਵਾਨਾਂ ਦਾ।
ਭਾਰਤੀ। ਹਾਂ।
ਕਿਉਂਕਿ ਆਸਟ੍ਰੇਲੀਆ ਦੇ ਵਿੱਚ ਨਾ ਜਦੋਂ ਮੈਂ ਆਪਣੇ ਦੋਸਤ ਜਿਹੜੇ ਅਮਰੀਕਾ, ਕੈਨੇਡਾ ਉੱਧਰ ਹੈਗੇ ਉਹਨਾਂ ਨਾਲ ਗੱਲ ਕਰਦਾ, ਉੱਥੇ ਜਿਹੜੀਆਂ ਵੱਡੀਆਂ ਖਬਰਾਂ ਬਣਦੀਆਂ ਨਾ, ਉਹ ਬਹੁਤ ਜਿਹੜਾ ਕੋਈ ਬਹੁਤ ਵੱਡਾ ਕ੍ਰਾਈਮ ਹੋ ਜਾਵੇ ਤੇ ਜਿਹੜਾ ਛੋਟਾ ਮੋਟਾ ਕੋਈ ਲੜਾਈ ਝਗੜਾ ਜਾਂ ਕੋਈ ਚਾਕੂ ਦਾ ਇੱਦਾਂ ਦਾ ਕੋਈ ਕਾਂਡ ਹੋ ਜਾਵੇ ਜਿੱਥੇ ਕੋਈ ਲੁੱਟ ਲਵੇ ਕਿਸੇ ਨੂੰ, ਉਹ ਕੋਈ ਬਹੁਤ ਵੱਡੀ ਖਬਰ ਨਹੀਂ ਬਣਦੀ।
ਹੂੰ ਹੂੰ
ਬਟ ਆਸਟ੍ਰੇਲੀਆ ਦੇ ਵਿੱਚ ਇਹ ਖਬਰਾਂ ਬਹੁਤ ਵੱਡੀਆਂ ਹੁੰਦੀਆਂ ਨੇ।
ਹੂੰ
ਮਗਰ ਪਹਿਲਾਂ ਕਦੀ ਭਾਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਇਹ 'ਚ ਘੱਟ ਇਨਵੋਲਵ ਹੁੰਦਾ ਸੀ, ਬਟ ਹੁਣ ਇੱਕ ਜਿਹੜਾ ਇੱਕ ਨਵਾਂ ਸਾਡੇ ਸਾਹਮਣੇ ਆਇਆ ਕਾਂਡ ਕਿ ਅੱਜ ਸਵੇਰੇ ਹੋਇਆ, ਉਹਦੇ ਬਾਰੇ ਦੱਸੋ ਜੀ ਕੀ ਹੋਇਆ।
ਇਹ ਨਾ ਹੁਣ ਜਿਹੜਾ ਜਿੱਦਾਂ ਜਿੱਦਾਂ ਭਾਈਚਾਰਾ ਜਿਹੜਾ ਹੈਗਾ ਆ ਐਕਸਪੈਂਡ ਹੋ ਰਿਹਾ ਹੈਗਾ ਆ, ਜਿਸ ਤਰੀਕੇ ਨਾਲ ਆਬਾਦੀ ਜਿਹੜੀ ਹੈਗੀ ਆ ਭਾਰਤੀ ਭਾਈਚਾਰੇ ਦੀ, ਸਿੱਖ ਭਾਈਚਾਰੇ ਦੀ, ਪੰਜਾਬੀ ਭਾਈਚਾਰੇ ਦੀ ਵੱਧ ਰਹੀ ਹੈਗੀ ਆ, ਉਹਦੇ ਨਾਲ ਖਬਰਾਂ ਵੀ ਫਿਰ ਉਸ ਹਿਸਾਬ ਦੀਆਂ ਨਿਕਲ ਕੇ ਆਉਂਦੀਆਂ ਹੈਗੀਆਂ, ਉਹ ਚਾਹੇ ਚੰਗੀਆਂ ਖਬਰਾਂ ਹੋਣ ਚਾਹੇ ਮਾੜੀਆਂ ਖਬਰਾਂ ਹੋਣ।
ਹੂੰ ਹੂੰ ਹੂੰ
ਖਬਰ ਜਿਹੜੀ ਹੈਗੀ ਖਬਰ ਆ, ਉਹ ਚੰਗੀ ਨਹੀਂ ਉਹ ਮਾੜੀ ਨਹੀਂ, ਜਾਣਕਾਰੀ ਜਿਹੜੀ ਹੈਗੀ ਆ ਉਹ ਖਬਰ ਬਣਦੀ ਹੈਗੀ ਆ।
ਬਿਲਕੁਲ।
ਹੁਣ ਇਹਦੇ ਵਿੱਚ ਇਹ ਖਬਰ ਸਾਹਮਣੇ ਆਈ ਹੈਗੀ ਆ ਜਿਹੜੀ ਕਾਫੀ ਮੰਦਭਾਗੀ ਵੀ ਹੈਗੀ ਆ। ਬੀਤੀ ਰਾਤ ਜਿਹੜਾ ਹੈਗਾ ਆ ਉਹ ਇੱਕ ਘਟਨਾ ਮੈਲਬਨ ਜਿਹੜਾ ਸ਼ਹਿਰ ਹੈਗਾ ਆ ਉਸ ਦੇ ਇੱਕ ਸਬਰਬ ਔਰਮੰਡ ਜਿਹੜਾ ਹੈਗਾ ਆ ਭਾਜੀ, ਸਾਊਥ ਈਸਟ ਦੇ ਵਿੱਚ ਜਿਹੜਾ ਹੈਗਾ, ਤੁਸੀਂ ਜ਼ਿਆਦਾ ਵਾਹ ਵਾਸਤਾ ਹੈਗੇ, ਮੈਂ ਹਜੇ ਨਵਾਂ ਹੈਗਾ ਆ ਹਨਾ।
ਸਾਊਥ ਈਸਟ ਦੇ ਵਿੱਚ। ਹਾਂਜੀ, ਨਿਊਜ਼ੀਲੈਂਡ ਤੋਂ ਨਵੇਂ ਨਵੇਂ ਆਏ ਆ ਭਾਈ, ਦੱਸ ਦੀ ਕਿ ਇਹਨਾਂ ਨੂੰ ਮੈਲਬਨ ਦੀ ਜੀਓਗ੍ਰਾਫੀਕਲ ਥੋੜੀ ਜਿਹੀ ਦੱਸ ਦਿਓ।
ਹਾਂ, ਪਰ ਹਾਂ ਜੀਓਗ੍ਰਾਫਿਕਲੀ ਦੇ ਵਿੱਚ ਥੋੜਾ ਸਟਰੋਂਗ ਹੋਵਾਂਗੇ, ਪਰ ਇਹ ਜਿਹੜਾ ਔਰਮੰਡ ਏਰੀਏ ਦੇ ਵਿੱਚ ਬੀਤੀ ਰਾਤ ਇੱਕ ਜਿਹੜੀ ਘਟਨਾ ਜਿਹੜੀ ਹੈਗੀ ਆ ਵਾਪਰੀ ਹੈਗੀ ਆ।
ਹਾਂਜੀ,
ਲਗਭਗ ਕਹਿੰਦੇ 1 ਵਜੇ ਦੇ ਕਰੀਬ ਜਿਹੜੀ ਹੈਗੀ ਆ ਇੱਕ ਪ੍ਰਾਪਰਟੀ ਦੇ ਉੱਤੇ ਚਾਰ ਨੌਜਵਾਨਾਂ ਦਾ ਜਿਹੜਾ ਝਗੜਾ ਹੈਗਾ ਆ ਉਹ ਦੱਸਿਆ ਗਿਆ ਹੈਗਾ। ਇਹਦੇ ਵਿੱਚ ਜਦੋਂ ਇਹ ਝਗੜਾ ਹੋ ਰਿਹਾ ਸੀਗਾ ਤਾਂ ਉਹ ਜਿਹੜੇ ਵਿਅਕਤੀ ਜਿਹੜੇ ਫਰਾਰ ਦੱਸੇ ਜਾ ਰਹੇ ਹੈਗੇ ਆ, ਨੌਜਵਾਨ ਸਟੂਡੈਂਟ ਸੀਗੇ ਜਾਂ ਕੀ ਸੀਗਾ ਉਹਦੇ ਬਾਰੇ ਹਜੇ ਬਾਹਲੀ ਜਾਣਕਾਰੀ ਨਹੀਂ ਸਾਹਮਣੇ ਆਈ, ਪਰ 25-26 ਸਾਲਾਂ ਦੇ ਨੌਜਵਾਨ ਰਾਤ ਨੂੰ ਜਿਹੜੇ ਹੈਗੇ ਪਾਰਟੀ ਕਰ ਰਹੇ ਸੀਗੇ ਅਤੇ ਸ਼ਰਾਬ ਜਿਹੜੀ ਹੈਗੀ ਆ ਉਹ ਚੱਲ ਰਹੀ ਸੀ।
ਨੌਜਵਾਨ ਮੁੰਡੇ ਸਟੂਡੈਂਟ ਸੀਗੇ। ਹਾਂਜੀ। ਹੂੰ ਹੂੰ
ਸ਼ਰਾਬ ਚੱਲਦੇ ਚੱਲਦੇ ਜਿਹੜੀ ਹੈਗੀ ਆ ਤੂੰ ਤੂੰ ਮੈਂ ਮੈਂ ਇਹਨਾਂ ਨੌਜਵਾਨਾਂ ਦੇ ਵਿੱਚ ਹੋਈ, ਜਿਹੜਾ ਕਿ ਨੌਜਵਾਨ ਦਾ ਨਾਮ ਅਭਿਜੀਤ 26 ਸਾਲਾ ਤੇ ਰੋਬਿਨ ਗੌਟਨ ਜਿਹੜਾ ਹੈਗਾ ਆ ਉਹ 27 ਸਾਲਾ, ਦੋਨੇ ਭਰਾ ਹੈਗੇ ਨੇ। ਇਹਨਾਂ ਨੇ ਜਿਹੜਾ ਹੈਗਾ ਆ ਹੱਥੋਂ ਪਾਈ ਜਿਹੜੀ ਹੈਗੀ ਆ 30 ਸਾਲਾ ਵਿਅਕਤੀ ਅਤੇ ਇੱਕ 22 ਸਾਲਾ ਨੌਜਵਾਨ ਦੇ ਨਾਲ ਜਿਹੜੀ ਹੈਗੀ ਆ ਪ੍ਰਾਪਰਟੀ ਦੇ ਉੱਤੇ ਔਰਮੰਡ ਦੇ ਵਿੱਚ ਰਾਤੀ 1 ਵਜੇ ਜਿਹੜੀ ਹੈਗੀ ਆ ਉਹ ਕੀਤੀ। ਜਦੋਂ ਇਹ ਹੱਥੋਂ ਪਾਈ ਹੋਈ ਤਾਂ ਉਹਨਾਂ ਦਾ ਜਿਹੜਾ ਤੂੰ ਤੂੰ ਮੈਂ ਮੈਂ ਦੀ ਜਿਹੜੀ ਲੜਾਈ ਹੈਗੀ ਆ ਉਹ ਹੋਰ ਅੱਗੇ ਜਿਹੜੀ ਹੈਗੀ ਆ ਉਹ ਵੱਧ ਗਈ ਤੇ ਇਹ ਨਾ ਜਿਹੜੇ 26 ਸਾਲਾ ਤੇ 27 ਸਾਲਾ ਨੌਜਵਾਨ ਦੇ ਵੱਲੋਂ ਜਿਹੜਾ ਹੈਗਾ ਆ ਇੱਕ 30 ਸਾਲਾ ਵਿਅਕਤੀ ਦੇ ਉੱਤੇ ਜਿਹੜਾ ਹੈਗਾ ਆ ਉਹ ਚਾਕੂ ਦੇ ਨਾਲ ਜਿਹੜਾ ਹੈਗਾ ਹਮਲਾ ਕੀਤਾ ਗਿਆ। ਇਹਦੇ ਨਾਲ ਹੀ 22 ਸਾਲਾ ਨੌਜਵਾਨ ਜਿਹੜਾ ਹੈਗਾ ਆ ਉਹਨੂੰ ਵੀ ਜਿਹੜੀ ਹੈਗੀ ਗੰਭੀਰ ਸੱਟਾਂ ਵੱਜੀਆਂ ਹੈਗੀਆਂ ਆ। ਜਿਹੜਾ 30 ਸਾਲਾ ਨੌਜਵਾਨ ਸੀਗਾ ਉਹਦਾ ਜਿਹੜਾ ਹੈਗਾ ਉੱਥੇ ਹੀ ਮੌਤ ਜਿਹੜੀ ਹੈਗੀ ਹੋਣ ਦੀ ਖਬਰ ਮਿਲੀ ਹੈਗੀ ਆ, ਪਰ 22 ਸਾਲਾ ਜਿਹੜਾ ਨੌਜਵਾਨ ਹੈਗਾ ਆ ਇਹਨੂੰ ਜਿਹੜਾ ਹੈਗਾ ਆ ਐਂਬੂਲੈਂਸ ਦੇ ਵੱਲੋਂ ਜਿਹੜਾ ਹੈਗਾ ਹਸਪੀਟਲ ਲਿਜਾਂਦਾ ਗਿਆ, ਉੱਥੇ ਜਿਹੜਾ ਹੈਗਾ ਇਹਨੂੰ ਇਲਾਜ ਦਿੱਤਾ ਗਿਆ ਤੇ ਹਾਲ ਦੀ ਘੜੀ ਜਿਹੜੀ ਹੈਗੀ ਕ੍ਰਿਟੀਕਲ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ ਹੈਗਾ ਆ।
ਹਸਪੀਟਲ ਦੇ।
ਇਹਦੇ ਵਿੱਚ ਇੰਸਪੈਕਟਰ ਡਿਟੈਕਟਿਵ ਜਿਹੜੇ ਹੈਗੇ ਆ ਮੈਲਬਨ ਦੇ ਡਿਟੈਕਟਿਵ ਇੰਸਪੈਕਟਰ ਡੀਨ ਥਾਮਸ ਨੇ ਕਿਹਾ ਹੈਗਾ ਆ ਕਿ ਇਹ ਬੰਦੇ ਕਾਂਡ ਕਰਨ ਤੋਂ ਬਾਅਦ ਜਿਹੜਾ ਹੈਗਾ ਆ ਔਰਮੰਡ ਦੀ ਆਪਣੀ ਪ੍ਰਾਪਰਟੀ ਤੋਂ ਬਾਅਦ ਇੱਕ ਚੋਰੀ ਦੀ ਕਾਰ ਦੇ ਵਿੱਚ ਜਿਹੜਾ ਹੈਗਾ ਆ ਭਾਜੀ ਫਰਾਰ ਹੋਏ ਹੈਗੇ ਆ।
ਹੂੰ ਭਰਾ।
ਸਟੋਲਨ 2014 ਕੈਮਰੀ ਜਿਹੜੀ ਹੈਗੀ ਆ ਆਪਣੇ ਭਾਈਚਾਰੇ ਦੀ ਕਾਫੀ ਮਨਪਸੰਦ ਕਾਰ ਵੀ ਹੈਗੀ ਆ, ਭਾਵੇਂ ਉਹ ਟੈਕਸੀ ਦੇ ਵਿੱਚ ਵਰਤੀ ਜਾਂਦੀ ਆ ਭਾਵੇਂ ਆਮ ਵਰਤੀ ਜਾਂਦੀ ਆ, ਉਹਦੇ ਵਿੱਚ ਇਹ ਭੱਜੇ ਹੈਗੇ ਆ।
ਹੂੰ। ਹਾਂ। ਹੂੰ।
1ZQ 2QW ਇਹ ਕਾਰ ਦਾ ਨੰਬਰ ਹੈਗਾ, ਸਟੋਲਨ ਕਾਰ ਹੈਗੀ ਆ, ਇਹਦੇ ਵਿੱਚ ਭੱਜੇ ਹੈਗੇ ਆ ਅਤੇ ਹਜੇ ਤੱਕ ਵੀ ਜਿਹੜਾ ਪੁਲਿਸ ਦੇ ਹੱਥ ਖਾਲੀ ਹੈਗੇ ਆ।
ਗੱਡੀ ਦਾ ਨੰਬਰ ਹੈ।
ਪੁਲਿਸ ਭਾਲ ਕਰ ਰਹੀ ਹੈਗੀ ਆ।
ਹੂੰ।
ਫੋਟੋਆਂ ਜਿਹੜੀਆਂ ਹੈਗੀਆਂ ਆ ਉਹ ਪ੍ਰਕਾਸ਼ਿਤ ਕੀਤੀਆਂ ਗਈਆਂ ਹੈਗੀਆਂ ਵੱਖ-ਵੱਖ ਮੀਡੀਆ ਅਦਾਰਿਆਂ ਦੇ ਥਰੂ, ਵੱਖ-ਵੱਖ ਜਿਹੜੇ ਪੁਲਿਸ ਦੇ ਪੋਰਟਲ ਹੈਗੇ ਆ ਉਹਨਾਂ ਦੇ ਉੱਤੇ ਵੀ ਜਿਹੜੀ ਜਾਣਕਾਰੀ ਆ ਉਹ ਦਿੱਤੀ ਗਈ ਆ ਤਾਂ ਕਿ ਇਹ ਜਿਹੜੇ ਨੌਜਵਾਨ ਹੈਗੇ ਆ ਉਹ ਫੜੇ ਜਾ ਸਕਣ।
ਹੂੰ। ਦਿੱਤੀ ਗਈ।
ਹਲੇ ਜਿਹੜੀ ਹੈਗੀ ਆ ਪਹਿਲ ਦੇ ਵਿੱਚ ਇਹੀ ਗੱਲ ਸਾਹਮਣੇ ਆ ਰਹੀ ਆ ਕਿ ਇਹਨਾਂ ਦੀ ਜਿਹੜੀ ਲੜਾਈ ਹੈਗੀ ਆ ਉਹ ਜਦੋਂ ਇਹ ਦਾਰੂ ਪੀ ਰਹੇ ਸੀਗੇ ਤਾਂ ਦੂਜੇ ਨੌਜਵਾਨਾਂ ਨੂੰ ਉਹ ਘਰ ਤੋਂ ਜਾਣ ਵਾਸਤੇ ਕਹਿ ਰਹੇ ਸੀਗੇ, ਜਾਂ ਉਹ ਜਿਹੜੇ ਦੂਜੇ ਨੌਜਵਾਨ ਸੀ ਉਹ ਘਰ ਤੋਂ ਨਾ ਜਾਣ ਵਾਸਤੇ ਤਿਆਰ ਹੋਣ, ਹੋਰ ਦਾਰੂ ਦਾ ਸੇਵਨ ਕਰਨਾ ਹੋਵੇ, ਹਜੇ ਹੋਰ ਪਾਰਟੀ ਦਾ ਜਿਹੜਾ ਆਨੰਦ ਹੈਗਾ ਆ ਉਹ ਮਾਣਨਾ ਹੋਵੇ, ਤੇ ਲੜਾਈ ਇਸ ਹੱਦ ਤੱਕ ਪਹੁੰਚ ਗਈ ਕਿ ਇੱਕ ਨੌਜਵਾਨ ਨੂੰ ਜਿਹੜਾ ਹੈਗਾ ਜਾਨ ਤੋਂ ਹੱਥ ਧੋਣਾ ਪਿਆ ਤੇ ਦੂਜਾ ਨੌਜਵਾਨ ਜਿਹੜਾ ਹੈਗਾ ਜ਼ਿੰਦਗੀ ਮੌਤ ਦੀ ਲੜਾਈ
ਜਾਣ ਤੋਂ ਕਹਿਣ ਦਾ ਮਤਲਬ ਜਿਹੜੇ ਦੋ ਤਿੰਨ ਪਰਿਵਾਰ ਜਿਹੜੇ ਉਹ ਖਰਾਬ ਹੋ ਗਏ, ਖਰਾਬ ਹੋ ਗਏ।
ਖਰਾਬ ਜਿਹੜੇ ਹੈਗੇ ਆ ਉਹ ਹੋਏ ਹੈਗੇ ਆ। ਤੇ
ਹੁਣ ਦੇਖੋ ਇਸ ਮੁਲਕ ਦੇ ਵਿੱਚ ਜੇ ਉਹ ਆਏ ਨੇ, ਵਧੀਆ ਜ਼ਿੰਦਗੀ ਦੀ ਤਲਾਸ਼ ਵਿੱਚ ਆਏ ਨੇ, ਔਰ ਖਾਸ ਤੌਰ ਤੇ ਇੱਕ ਹੀ ਪਰਿਵਾਰ ਤੋਂ ਦੋ ਜਾਣੇ ਨੇ ਜਿਨ੍ਹਾਂ ਨੇ ਇਹ ਹਮਲਾ ਕੀਤਾ, ਦੋਨੋਂ ਭਰਾ ਨੇ, ਸਕੇ ਭਰਾ ਨੇ।
ਹੂੰ ਹੂੰ ਹੂੰ
ਕਿਹਾ ਜਾਵੇ ਕਿ ਹੁਣ ਪਰਿਵਾਰ ਦਾ ਉਹਦਾ ਕੀ ਰਿਹਾ, ਹੁਣ ਉਹਨਾਂ ਦੀ ਜ਼ਿੰਦਗੀ ਕੀ ਹੈ ਕਿ ਜੇ ਫੜੇ ਗਏ ਤਾਂ ਸਜ਼ਾ ਹੋਣੀ ਹੈ।
ਹੂੰ
ਹੁਣ ਇੱਥੇ ਤੋਂ ਆਪਣੀ ਬਿਹਤਰ ਜ਼ਿੰਦਗੀ ਬਣਾਉਣ ਆਏ ਸੀ, ਬਟ ਇੱਕ ਛੋਟੀ ਜਿਹੀ ਇੰਜੋਇਮੈਂਟ ਕਹਿ ਦਈਏ ਕਿ ਦਾਰੂ ਪੀ ਕੇ ਪਾਰਟੀ ਕਰ, ਹੁਣ ਕਰਦੇ ਆ ਇੱਥੇ, ਚਲੋ ਆਮ ਆਪਣੇ ਸਟੂਡੈਂਟ ਕਰਦੇ ਆ, ਪਰ ਗੱਲ ਉਹੀ ਹੈ ਕਿ ਇੰਨਾ ਕਿਉਂ ਵਾਇਲੈਂਟ ਕਿੱਦਾਂ ਹੋ ਜਾਂਦੀ ਕਿ
ਐਕਚੁਅਲੀ ਚੱਕਰ ਇਹ ਹੋ ਗਿਆ ਕਿ ਅੱਜ ਕੱਲ੍ਹ ਦੁਨੀਆ ਦੇ ਵਿੱਚ ਜਿਹੜਾ ਹੈਗਾ ਆ ਸਬਰ ਉਹ ਖਤਮ ਹੋ ਰਿਹਾ ਹੈਗਾ ਆ। ਜਦੋਂ ਕੋਈ ਵਿਅਕਤੀ ਦੂਜੇ ਵਿਅਕਤੀ ਦੀ ਗੱਲ ਮੰਨਣ ਤੋਂ ਆਕੀ ਹੋ ਜਾਂਦਾ ਆ ਤਾਂ ਉਹ ਕਹਿੰਦਾ ਵੀ ਮੇਰਾ ਤਾਂ ਸਬਰ ਬਸ ਇਹ ਐਂਡ ਹੋ ਗਿਆ ਹੈਗਾ ਆ, ਮੈਨੂੰ ਇਹ ਤੋਂ ਅੱਗੇ ਕੁਛ ਦਿਖ ਨਹੀਂ ਰਿਹਾ ਹੈਗਾ ਤੇ ਮੈਂ ਫਿਰ ਇਹਦਾ ਹੱਲ ਜਿਹੜਾ ਹੈਗਾ ਆਪਣੇ ਹਿਸਾਬ ਨਾਲ ਕੱਢਣਾ ਹੈਗਾ, ਭਾਵੇਂ ਉਹ ਕਿਸੇ ਦੀ ਜਾਨ ਲੈ ਕੇ ਜਿਹੜੀ ਹੈਗੀ ਆ ਗੱਲ।
ਹੂੰ ਹੂੰ ਬਿਲਕੁਲ ਬਿਲਕੁਲ। ਹੁਣ ਇਹ ਅਸੀਂ ਇੱਕ ਜਨਰਲ ਗੱਲ ਕਰ ਰਹੇ ਕਿਉਂਕਿ ਐਗਜ਼ੈਕਟ ਡਿਟੇਲਸ ਤਾਂ ਜੋ ਉਹ ਕੇਸ ਦੀਆਂ ਉਹ ਤਾਂ ਜਦੋਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ।
ਹਾਂ, ਇਹ ਤਾਂ ਜਦੋਂ ਇਹ ਹਜੇ ਹਾਂ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਣਾ ਆ, ਜਦੋਂ ਤੱਕ ਇਹ ਨੌਜਵਾਨ ਹੱਥ ਨਹੀਂ ਆਉਂਦੇ ਹੈਗੇ, ਹੱਥ ਆ ਹੀ ਜਾਣਾ ਹੈਗਾ, ਕਿਉਂਕਿ ਇਹ ਕੋਈ ਇੱਦਾਂ ਦਾ ਹੈ ਨਹੀਂ ਕਿ ਕਿੱਥੇ ਕੁ ਭੱਜਣਾ ਹੈਗਾ ਆ, ਅੱਜ ਨਹੀਂ ਕੱਲ੍ਹ ਨਹੀਂ 2-4 ਦਿਨਾਂ ਤੱਕ ਜਿਹੜਾ ਹੈਗਾ ਆ ਉਹ ਸਾਹਮਣੇ ਆਉਣਾ ਪੈਣਾ ਹੈਗਾ ਆ ਤੇ ਉਸ ਤੋਂ ਬਾਅਦ ਹੀ ਜਿਹੜੀ ਹੈਗੀ ਅਗਲੀ ਜਾਣਕਾਰੀ ਜਿਹੜੀ ਹੈਗੀ ਪ੍ਰਾਪਤ ਹੋਣੀ ਹੈਗੀ ਆ।
ਇੱਥੇ ਭੱਜ ਕੇ ਕਿੱਥੇ ਜਾਣਾ। ਹੂੰ ਹੂੰ ਬਿਲਕੁਲ।
ਹੁਣ ਦੂਜੇ ਪਾਸੇ ਵੀ ਭਾਰਤੀ ਨੌਜਵਾਨ ਹੈਗੇ ਨੇ ਤੇ ਜਿਹੜੇ ਦਾ ਕਤਲ ਹੋਇਆ ਹੈਗਾ ਉਹ ਵੀ ਭਾਰਤੀ ਨੌਜਵਾਨ ਹੈ।
ਹੂੰ ਬਿਲਕੁਲ। ਪਰ ਉਹ ਜਿਹੜੇ ਦੋ ਬੰਦੇ ਜ਼ਖਮੀ ਉਹ ਤਾਂ ਰਿਲੇਟਡ ਨਹੀਂ ਹੈਗੇ ਆਪਸ ਵਿੱਚ, ਉਹ ਰਿਲੇਟਡ ਨਹੀਂ ਹੈਗੇ।
ਨਹੀਂ, ਉਹ ਰਿਲੇਟਡ ਨਹੀਂ ਹੈਗੇ, ਆਪਸ ਦੋਸਤ ਸੀਗੇ ਤੇ ਰਾਤ ਨੂੰ ਜਿਹੜਾ ਹੈਗਾ ਆ ਦਾਰੂ ਦਾ ਸੇਵਨ ਕਰਨ ਵਾਸਤੇ ਬੈਠੇ ਸੀਗੇ ਤੇ ਉਸ ਦਾਰੂ ਨੇ ਜਿਹੜਾ ਹੈਗਾ ਹਾਂ ਸੋ ਇਹ ਨਸ਼ਾ ਜਿਹੜਾ ਹੈਗਾ ਹਮੇਸ਼ਾ ਹੀ ਆਪਾਂ ਦੇਖਿਆ ਹੈਗਾ ਆ ਕਿ ਇਹ ਘਰਾਂ ਦੇ ਘਰ ਜਿਹੜੇ ਹੈਗੇ ਆ ਉਜਾੜ ਦਿੰਦਾ ਹੈਗਾ ਆ, ਤੇ ਕੋਈ ਵੀ ਹੱਥ ਪੱਲੇ ਜਿਹੜਾ ਹੈਗਾ ਕੁਛ ਨਹੀਂ ਆਉਂਦਾ ਹੈਗਾ।
ਹੂੰ। ਬਸ ਦਾਰੂ ਪਾਰਟੀ ਦੇ ਵਿੱਚ, ਨਸ਼ੇ ਦੇ ਵਿੱਚ ਕੁਝ ਕਹਿ ਸੁਣ ਹੋ ਗਿਆ ਜਾਂ। ਬਿਲਕੁਲ ਜੀ। ਤਾਂ ਹੁਣ ਭਾਜੀ ਆਪਾਂ ਅਗਲੀ ਖਬਰ ਵੱਲ ਚੱਲਦੇ ਹਾਂ ਜੀ। ਹੁਣ ਆਪਾਂ ਬੜੇ ਸੁਣਦੇ ਆ ਰਹੇ ਕਿ 3G network ਚੱਲਦਾ ਹੁੰਦਾ ਸੀਗਾ ਪੁਰਾਣੇ, ਮੈਨੂੰ ਯਾਦ ਹੈ ਫੋਨ ਤਾਂ ਪਹਿਲਾਂ ਇੰਡੀਆ ਵਿੱਚ 2G ਘਟਾਲਾ ਵੀ ਚੱਲਦਾ, ਉਹਦੀ ਅੱਜ ਤੱਕ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੀ ਗੱਲ ਹੁੰਦੀ ਆ ਜੋ ਚੱਲ ਰਹੀ ਹੈ।
ਹੂੰ
ਫਿਰ 3G ਆ ਗਿਆ, 4G ਆ ਗਿਆ, ਹੁਣ 5G ਚੱਲ ਰਿਹਾ।
ਹੂੰ ਹੂੰ
ਤਾਂ ਬਟ ਇੱਕ ਜਿਹੜਾ 3G network ਇੰਨੇ ਸਾਲਾਂ ਤੋਂ ਚੱਲ ਰਿਹਾ ਸੀਗਾ, ਹੁਣ ਇਹ ਗੱਲ ਚੱਲ ਰਹੀ ਕਿ ਉਹਨੂੰ ਬੰਦ ਕਰ ਦਿੱਤਾ ਜਾਊਗਾ।
ਹੂੰ
ਤਾਂ ਬਹੁਤ ਸਲੋ ਸੀਗਾ ਨੈਟਵਰਕ, ਬਟ ਉਹਦੇ ਕਰਕੇ ਬਹੁਤ ਸਾਰੀਆਂ ਸਰਵਿਸਿਜ਼ ਵੀ ਪ੍ਰਭਾਵਿਤ ਹੋਣ ਜਾ ਰਹੀਆਂ ਨੇ, ਭਾਵੇਂ ਉਹ ਫੋਨਾਂ ਦੀਆਂ ਹੋਣ, ਕਈ ਡਿਵਾਈਸਸ ਨੇ, ਤਾਂ ਕਈ ਹੋਰ ਜਗ੍ਹਾ ਦੇ ਉੱਤੇ ਜਿੱਥੇ 3G ਦੇ ਨੈਟਵਰਕ ਨਾਲ ਸੰਬੰਧਿਤ ਕਈ ਤਰ੍ਹਾਂ ਦੀ ਸਰਵਿਸ ਲੱਗੀਆਂ।
ਹੂੰ ਹੂੰ ਹਾਂ
ਉਹਦੇ ਬਾਰੇ ਜਾਣਕਾਰੀ ਦੇਵੋ ਕਿ ਪਹਿਲੀ ਗੱਲ ਤੇ ਇਹ 3G network ਬੰਦ ਕਿਉਂ ਕਰ ਰਹੇ ਆ, ਉਹ ਤਾਂ ਮੇਜਰ ਸਰਵਿਸਿਜ਼ ਜਿਹੜੀਆਂ ਨੇ ਇਹਦੇ ਕਰਕੇ ਪ੍ਰਭਾਵਿਤ, ਜਾਂ ਜਿਹੜੇ ਲੋਕ ਨੇ ਇਫੈਕਟਡ ਕਿਹੜੇ ਹੋਣਗੇ ਇਹਦੇ ਕਰਕੇ?
ਇਹਦੇ ਵਿੱਚ ਨਾ ਜਿਹੜਾ ਹੈਗਾ ਆ 3G network 2G network ਤੋਂ ਬਾਅਦ ਆਇਆ ਸੀਗਾ, ਤੇ ਜਦੋਂ ਆਪਣੀ ਸਰਵਿਸਿਜ਼ ਜਿਹੜੀਆਂ ਹੈਗੀਆਂ ਇੰਟਰਨੈਟ ਦੇ ਵਿੱਚ ਤੇਜ਼ੀ ਆਈ ਸੀਗੀ, ਤਾਂ ਉਹ 3G ਜਦੋਂ ਆਇਆ ਹੈਗਾ ਉਸ ਤੋਂ ਬਾਅਦ ਨੈਟ ਦੀ ਤੇਜ਼ੀ ਜਿਹੜੀ ਹੈਗੀ ਆ ਉਹ ਜ਼ਿਆਦਾ ਆਈ ਹੈਗੀ ਆ।
ਹਾਂ, 3G ਤੋਂ ਜ਼ਿਆਦਾ ਆਈ ਸੀਗੀ। ਜ਼ਿਆਦਾ ਆਈ ਸੀਗੀ। ਹੂੰ
ਉਹ ਤੋਂ ਬਾਅਦ ਅਪਗ੍ਰੇਡ ਹੁੰਦਾ ਗਿਆ 4G ਤੇ ਹੁਣ 5G ਹੈਗਾ, ਐਂ ਤਾਂ 22G ਵੀ ਹੈਗੇ ਨੇ।
ਹੂੰ <laughs>
ਪਰ ਜੇ ਆਪਾਂ 3G ਦੀ ਗੱਲ ਕੀਤੀ ਜਾਵੇ, 3G ਦੇ ਵਿੱਚ ਜਿਹੜਾ ਹੈਗਾ ਆ ਜਿਹੜੀ ਯੂਸੇਜ ਸੀਗੀ, ਇਹ ਕੰਪਨੀਆਂ ਕੀ ਹੈਗੀਆਂ ਜਿਹੜੇ ਹਿਸਾਬ ਨਾਲ ਯੂਸੇਜ ਹੁੰਦੀ ਹੈਗੀ ਆ, ਉਹਦੀ ਜ਼ਰੂਰਤ ਹੁੰਦੀ ਹੈਗੀ ਆ, ਉਸ ਹਿਸਾਬ ਨਾਲ ਹੀ ਚੱਲਦੀਆਂ ਹੈਗੀਆਂ।
ਸਹੀ ਹੈ। ਹਾਂ ਹਾਂ ਹੂੰ
ਜੇ ਐਟ the moment ਗੱਲ ਕੀਤੀ ਜਾਵੇ ਤਾਂ ਕੰਪਨੀਆਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈਗਾ ਆ ਕਿ ਆਸਟ੍ਰੇਲੀਆ ਦੇ ਵਿੱਚ ਜਿਹੜਾ 3G band ਹੈਗਾ ਆ, ਉਹ ਜਿਹੜੀ ਸਰਵਿਸ ਲੋਕਾਂ ਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਆ, ਤਾਂ ਉਹ ਸਰਵਿਸ ਉਸ ਪੱਧਰ 'ਤੇ ਨਹੀਂ ਯੂਜ਼ ਕੀਤੀ ਜਾ ਰਹੀ ਜਿਸ ਤਰੀਕੇ ਦੇ ਨਾਲ ਉਹਦੇ ਉੱਤੇ ਖਰਚੇ ਆ ਰਹੇ ਹੈਗੇ ਆ, ਉਹਦੇ ਉੱਤੇ ਸਰਵਿਸ ਨੂੰ ਪੈਦਾ ਕਰਨ ਵਾਸਤੇ ਮੈਨ ਪਾਵਰ ਲੱਗ ਰਹੀ ਹੈਗੀ ਆ, ਰਿਸੋਰਸਸ ਲੱਗ ਰਹੇ ਹੈਗੇ ਆ, ਪਰਸੈਂਟੇਜ ਜਿਹੜੀ ਹੈਗੀ ਆ ਯੂਸੇਜ ਦੀ ਉਹ ਘੱਟ ਗਈ ਹੈਗੀ ਆ।
ਹੂੰ ਹੂੰ ਮਤਲਬ ਪਰਸੈਂਟੇਜ ਘਟ ਗਈ ਹੈ ਤੇਰੀ।
ਉਹ ਕਾਰਨ ਇਹ ਹੈਗਾ ਆ ਕਿ ਟੈਕਨੋਲੋਜੀ ਭਾਜੀ ਇੰਨੀ ਵੱਧ ਗਈ ਹੈਗੀ ਆ ਕਿ 3G technology ਜਿਹੜੀ ਹੈਗੀ ਆ ਆਊਟ ਆਫ ਏਰਾ ਹੋ ਰਹੀ ਹੈਗੀ ਆ, ਆਊਟਡੇਟਡ ਹੋ ਗਈ ਹੈਗੀ ਆ, ਤੇ ਉਹਦੇ ਕਾਰਨ ਜਿਹੜਾ ਹੈਗਾ ਨਵੇਂ ਡਿਵਾਈਸਸ ਆ ਗਏ ਹੈਗੇ ਆ।
ਆਊਟਡੇਟਡ ਹੋ ਗਈ ਹੈ।
ਨਵੇਂ ਡਿਵਾਈਸਸ ਫਿਰ ਜਿਹੜੇ ਹੈਗਾ ਨਵਾਂ ਬੈਂਡ 4G ਤੇ 5G use ਕਰ ਰਹੇ ਹੈਗੇ ਆ, ਤੇ 3G ਜਿਹੜਾ ਹੈਗਾ ਆ ਬਹੁਤ ਜ਼ਿਆਦਾ ਘੱਟ ਯੂਜ਼ ਕਰ ਰਹੇ।
5G ਚੱਲ ਰਿਹਾ। ਹੂੰ ਹੂੰ
3G ਨੂੰ ਯੂਜ਼ ਕਰਨ ਵਾਲੇ ਕੌਣ ਹੈਗੇ ਲੋਕ? ਉਹ ਹੈਗੇ ਓਲਡ ਏਜ ਜਿਹੜੇ ਪਰਸਨ ਹੈਗੇ ਨੇ, ਬਜ਼ੁਰਗ ਹੈਗੇ ਨੇ, ਜਾਂ ਜਿਹੜੇ ਸੋਚਦੇ ਹੈਗੇ ਆ ਕਿ ਅਸੀਂ ਸਿਰਫ ਫੋਨ ਯੂਜ਼ ਕਰਨਾ ਹੈਗਾ ਕਾਲ ਕਰਨ ਵਾਸਤੇ, ਮੈਂ ਗੁਰਿੰਦਰ ਸਿੰਘ ਨੂੰ ਫੋਨ ਕਰਨਾ ਹੈਗਾ, ਗੁਰਿੰਦਰ ਸਿੰਘ ਨੇ ਮੈਨੂੰ ਫੋਨ ਕਰਨਾ ਹੈਗਾ, ਬਸ ਮੈਂ ਇੰਨੀ ਜਾਣਕਾਰੀ ਲੈਣੀ ਹੈਗੀ ਆ।
ਬਜ਼ੁਰਗ ਹੋ ਗਏ। ਹੂੰ ਹੂੰ ਹੂੰ
ਜਾਂ ਕਿਸੇ ਜਗ੍ਹਾ ਦੇ ਉੱਤੇ ਕੈਮਰੇ ਲੱਗੇ ਹੋਏ ਹੈਗੇ ਨੇ, ਕਿਸੇ ਜਗ੍ਹਾ ਦੇ ਉੱਤੇ ਐਪੋਸ ਮਸ਼ੀਨ ਲੱਗੀ ਹੋਈ ਹੈਗੀ ਆ, ਕਿਸੇ ਜਗ੍ਹਾ ਦੇ ਉੱਤੇ ਸਿਕਿਉਰਿਟੀ ਜਿਹੜੇ ਅਲਾਰਮ ਹੈਗੇ ਨੇ ਉਹ ਲੱਗੇ ਹੋਏ ਨੇ।
ਹੂੰ ਹੂੰ
ਕਾਰਾਂ ਦੇ ਵਿੱਚ ਜਿਹੜੀਆਂ ਟੈਕਨੋਲੋਜੀ ਹੈਗੀ ਆ ਉਹ 3G use ਕੀਤੀ ਜਾਂਦੀ ਹੈਗੀ ਆ। ਟੈਬਲੇਟਸ ਕਈ ਹੈਗੇ ਨੇ ਜਿਹੜੇ 3G technology use ਕਰਦੇ ਹੈਗੇ ਨੇ, ਇਹ ਚੀਜ਼ਾਂ ਯੂਜ਼ ਕਰਦੇ ਹੈਗੇ ਆ, ਕਿਉਂਕਿ ਹੁਣ ਚੀਜ਼ਾਂ ਨਵੀਆਂ ਆ ਰਹੀਆਂ ਹੈਗੀਆਂ, ਫੋਨ ਵੀ ਨਵੇਂ ਆ ਗਏ ਹੈਗੇ, ਐਪਲ ਹਰ ਰੋਜ਼ ਨਵੀਂ ਟੈਕਨੋਲੋਜੀ ਲਿਆ ਰਿਹਾ ਹੈਗਾ, ਸੈਮਸੰਗ ਨਵੀਂ ਆ ਰਹੀ ਹੈਗੀ ਆ, ਇਹਦੇ ਨਾਲ ਓਪੋ ਹੈਗਾ ਆ, ਹੋਰ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਕੰਪਨੀਆਂ ਆ ਰਹੀਆਂ ਹੈਗੀਆਂ ਆ।
ਟੈਕਨੋਲੋਜੀ ਆ ਰਹੀ ਹੈ। ਕੰਪਨੀਆਂ ਦੇ ਆ ਰਹੇ ਅਲੱਗ-ਅਲੱਗ।
ਐਪਲ ਮਸ਼ੀਨਾਂ ਹੁਣ ਅਪਡੇਟਡ ਹੋ ਗਈਆਂ ਹੈਗੀਆਂ ਆ, ਕੰਪਨੀਆਂ ਦਾ ਅੱਜ ਕੱਲ੍ਹ ਮੋਬਾਈਲ ਦੇ ਨਾਲ ਹੀ ਜਿਹੜਾ ਹੈਗਾ ਐਪਲ ਚੱਲ ਰਿਹਾ ਹੈਗਾ, ਸਿਕਿਉਰਿਟੀ ਕੈਮਰੇ ਵਾਈਫਾਈ ਹੋ ਗਏ ਹੈਗੇ ਨੇ।
ਬਿਲਕੁਲ।
ਹੋਰ ਹਨਾ
ਬਟ ਇਹ ਤਾਂ ਭਾਜੀ ਚਲੋ ਜਿਹੜੇ ਹੁਣ ਜਾਂ ਯੂਥ ਆ ਜਾਂ ਜਿਹੜੇ ਟੈਕਨੋਲੋਜੀ ਨਾਲ ਜੁੜੇ ਲੋਕ ਨੇ, ਉਹ ਤਾਂ ਅਪਗ੍ਰੇਡ ਕਰਦੇ ਆ ਆਪਣੇ ਆਪ ਨੂੰ।
ਹਾਂ, ਇਹਦੇ ਵਿੱਚ ਅਪਗ੍ਰੇਡ ਜਿਹੜੇ ਨਹੀਂ ਹੋਏ ਉਹ ਹੈਗਾ 3 ਮਿਲੀਅਨ। 3 ਮਿਲੀਅਨ ਲੋਕ ਜਿਹੜੇ ਹੈਗੇ ਆ ਹਜੇ ਵੀ ਜਿਹੜੇ ਹੈਗੇ ਆ ਉਹ ਪੁਰਾਣੇ ਯੂਜ਼ ਕਰ ਰਹੇ ਹੈਗੇ ਆ।
ਹਾਂ,
ਵੋਡਾਫੋਨ ਦੇ ਵੱਲੋਂ ਦਸੰਬਰ ਅਤੇ ਜਨਵਰੀ ਦੇ ਵਿਚਕਾਰ ਜਿਹੜਾ ਹੈਗਾ ਆਪਣਾ 3G network ਬੰਦ ਕਰ ਦਿੱਤਾ ਗਿਆ, ਹੁਣ ਆਲਰੇਡੀ ਬੰਦ ਕਰ ਦਿੱਤਾ ਗਿਆ ਹੈਗਾ।
ਆਲਰੇਡੀ ਬੰਦ ਹੋ ਗਿਆ ਹੁਣ। ਠੀਕ ਹੈ,
ਇਹਦੇ ਨਾਲ ਹੀ ਹੁਣ ਜਿਹੜਾ ਆਪਟਸ ਹੈਗਾ ਆ ਉਹਦੇ ਵੱਲੋਂ ਸਤੰਬਰ ਦਾ ਜਿਹੜਾ ਹੈਗਾ ਟੀਚਾ ਮਿੱਥਿਆ ਗਿਆ ਕਿ ਸਤੰਬਰ 30 ਨੂੰ ਅਸੀਂ ਆਪਣਾ ਨੈਟਵਰਕ 3G ਜਿਹੜਾ ਹੈਗਾ ਆ ਬੰਦ ਕਰ ਦੇਣਾ ਹੈਗਾ।
ਬੰਦ ਕਰ ਦੇਣਾ ਇਸ ਸਾਲ, ਯਾਨੀ ਕਰਨਾ।
ਇਹਦੇ ਨਾਲ ਹੀ ਟੈਲਸਟਰਾ ਜਿਹੜਾ ਹੈਗਾ ਆ ਉਹਨੇ ਜੂਨ ਦੀ ਡੇਟ ਰੱਖੀ ਸੀਗੀ ਆਉਣ ਵਾਲੇ ਮਹੀਨੇ ਦੇ ਵਿੱਚ, ਪਰ ਉਹਨਾਂ ਨੇ ਹੁਣ ਸਮੇਂ ਨੂੰ ਦੇਖਦੇ ਹੋਏ 2 ਮਹੀਨੇ ਅੱਗੇ ਵਧਾ ਦਿੱਤਾ ਹੈਗਾ ਆ, ਤਾਂ ਹੁਣ ਉਹ 30 ਅਗਸਤ ਨੂੰ ਜਿਹੜਾ ਹੈਗਾ ਆਪਣਾ 3G network ਜਿਹੜਾ ਹੈਗਾ ਆ ਉਹ ਵੀ ਬੰਦ ਕਰ ਦੇਣਾ ਹੈਗਾ ਆ।
ਉਹ ਵੀ ਬੰਦ ਕਰ ਰਿਹਾ।
ਇਹਦੇ ਨਾਲ ਹੀ 3G ਬੰਦ ਹੋਣ ਦੇ ਨਾਲ ਇਕੱਲੇ 3G network ਦੇ ਉੱਤੇ ਚੱਲਣ ਵਾਲੇ ਡਿਵਾਈਸਸ ਹੀ ਨਹੀਂ ਪ੍ਰਭਾਵਿਤ ਹੋਣਗੇ, 4G ਨਾਲ ਚੱਲਣ ਵਾਲੇ ਜਿਹੜੇ ਡਿਵਾਈਸਸ ਹੈਗੇ ਨੇ ਆਸਟ੍ਰੇਲੀਆ ਦੇ ਵਿੱਚ ਉਹ ਵੀ ਪ੍ਰਭਾਵਿਤ ਹੋਣਗੇ।
ਉਹ ਕਿਵੇਂ?
ਉਹ ਕਿਵੇਂ? ਉਹ ਇਹ ਹੈਗਾ ਆ ਕਿ ਉਹ ਵੀ 7.5 ਲੱਖ ਡਿਵਾਈਸਸ ਇਦਾਂ ਦੇ ਹੈਗੇ ਆ ਕਿ ਜਿਹੜੇ 4G network ਦੇ ਉੱਤੇ ਚੱਲ ਰਹੇ ਹੈਗੇ ਆ, ਪਰ ਜਦੋਂ ਐਮਰਜੈਂਸੀ ਕਾਲ ਕਰਨੀ ਹੈਗੀ ਆ, ਹੁਣ ਐਮਰਜੈਂਸੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੀ ਹੈਗੀ, ਐਮਰਜੈਂਸੀ ਤਾਂ ਐਮਰਜੈਂਸੀ ਤੌਰ ਦੇ ਉੱਤੇ ਆ ਜਾਂਦੀ ਹੈਗੀ ਆ।
ਹਾਂ।
ਜਦੋਂ ਉਸ ਸਮੇਂ ਦੇ ਉੱਤੇ 111 ਜਿਹੜਾ ਹੈਗਾ ਆ ਅਸੀਂ ਕਾਲ ਕਰਨਾ ਹੈਗਾ ਆ, ਜਾਂ ਇਹ
ਨਹੀਂ, ਇੱਕ ਮਿੰਟ, ਇੱਕ ਮਿੰਟ, ਇਹ 111 ਨਿਊਜ਼ੀਲੈਂਡ ਦਾ ਭਾਜੀ ਹੋ ਗਿਆ।
ਹਾਂ
ਆਪਾਂ ਨਿਊਜ਼ੀਲੈਂਡ ਦਾ 111 ਆ, ਆਸਟ੍ਰੇਲੀਆ ਦਾ 000।
000 ਜਦੋਂ ਆਪਾਂ ਡਾਇਲ ਕਰਨਾ ਹੈਗਾ ਆ, ਉਹ 4G phone ਜਿਹੜੇ ਹੈਗੇ ਆ ਉਹ 3G network use ਕਰਦੇ ਹੈਗੇ ਆ ਫੋਰ ਐਮਰਜੈਂਸੀ ਕਾਲ ਵਾਸਤੇ।
ਹਾਂਜੀ, ਠੀਕ ਹੈ।
ਉਹ 7.5 ਲੱਖ ਜਿਹੜੇ ਲੋਕ ਹੈਗੇ ਨੇ ਭਾਈ ਉਹ ਵੀ ਪ੍ਰਭਾਵਿਤ ਹੋਣਗੇ।
ਹੂੰ ਹੂੰ
ਇਹਦੇ ਨਾਲ ਹੀ 3 ਮਿਲੀਅਨ ਡਿਵਾਈਸਸ ਜਿਹੜੇ ਹੈਗੇ ਨੇ ਪ੍ਰਭਾਵਿਤ ਹੋ ਰਹੇ ਨੇ, ਜਿਹਦੇ ਵਿੱਚ ਓਲਡ ਏਜ ਹੈ ਲੋਕ ਜਿਹੜੇ ਜ਼ਿਆਦਾ ਪ੍ਰਭਾਵਿਤ ਹੋਣੇ ਆ। ਇਹਦੇ ਵਿੱਚ 2 ਲੱਖ ਜਿਹੜਾ ਹੈਗਾ ਆ, 3 ਮਿਲੀਅਨ ਦੇ ਵਿੱਚੋਂ 2 ਲੱਖ ਮੈਡੀਕਲ ਅਲਾਰਮ ਲੋਕਾਂ ਦੇ ਲੱਗੇ ਹੋਏ, ਜਿਹੜੇ ਬਜ਼ੁਰਗ ਹੁਣ ਘਰਾਂ ਦੇ ਵਿੱਚ ਬੈਠੇ ਹੈਗੇ ਆ, ਮੈਡੀਕਲ ਅਲਾਰਮ ਲੱਗੇ ਹੋਏ ਨੇ ਉਹਨਾਂ ਦੇ ਉੱਤੇ, ਕੋਈ ਨਾ ਕੋਈ ਟੈਕਨੋਲੋਜੀ ਲੱਗੀ ਹੋਈ ਆ, ਉਹ 3G network ਦੇ ਉੱਤੇ ਚੱਲ ਰਹੇ ਹੈਗੇ ਆ।
ਠੀਕ ਹੈ ਜੀ।
ਸੋ ਸਰਕਾਰ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਅਪਡੇਟ ਕਰ ਲਓ ਤਾਂ ਕਿ ਕੱਲ੍ਹ ਨੂੰ ਕੋਈ ਜਿਹੜੀ ਪ੍ਰੋਬਲਮ ਹੈਗੀ ਆ ਉਹ ਨਾ ਹੋਵੇ।
ਠੀਕ ਹੈ, ਉਹ ਸਾਰੀ ਡਾਇਰੈਕਟਲੀ ਪ੍ਰਭਾਵਿਤ ਹੋਣੀ।
ਇੱਦਾਂ ਨਾ ਹੋਵੇ ਤੁਹਾਡੀ ਗੱਡੀ ਪੈਂਚਰ ਹੋ ਗਈ ਹਾਈਵੇ ਦੇ ਉੱਤੇ ਤੇ ਤੁਸੀਂ ਐਮਰਜੈਂਸੀ ਕਾਲ ਕਰਨੀ ਹੈਗੀ ਆ, ਫੋਨ ਵੀ ਤੁਹਾਡਾ ਨੈਟਵਰਕ ਦੇ ਵਿੱਚ ਨਹੀਂ ਹੈਗਾ ਤੇ ਐਮਰਜੈਂਸੀ ਕਾਲ ਵੀ ਫਿਰ ਜਿਹੜੀ ਹੈਗੀ ਆ ਉਹ ਨਾ ਹੋਵੇ।
ਹੂੰ
ਤੇ
ਐਮਰਜੈਂਸੀ ਕਾਲ ਇੱਥੇ ਕਹਿੰਦੇ ਜੀ ਜਿਹੜੀ ਅਥਾਰਟੀਜ਼ ਨੂੰ ਕਾਲ ਕਰਨੀ ਹੈ, ਯਾਨੀ ਕਿ ਪੁਲਿਸ ਨੂੰ, ਐਂਬੂਲੈਂਸ ਨੂੰ ਕਾਲ ਕਰ ਲਈ।
ਹੂੰ
ਆਸਟ੍ਰੇਲੀਆ ਵਿੱਚ ਜਿਹੜਾ 000 ਨੰਬਰ ਹੈ, ਉਹਦੀ ਆਪਾਂ ਗੱਲ ਕਰ ਰਹੇ ਹਾਂ।
ਹਾਂ ਹਾਂ ਹਾਂ
ਇਹ ਤਾਂ ਸਾਡੇ ਕਈ ਲੋਕ ਕਹਿਣ ਨਾ ਐਮਰਜੈਂਸੀ ਕਾਲ ਘਰਦਿਆਂ ਨੂੰ ਕਰਨ ਵਾਲੀ ਵੀ ਐਮਰਜੈਂਸੀ ਕਾਲ ਹੁੰਦੀ ਹੈ।
ਉਹ ਨਹੀਂ ਹੈਗੀ, ਉਹਦੇ ਨਾਲ ਫਿਰ ਫਾਈਨ ਵੀ ਜਿਹੜਾ ਹੈਗਾ ਕਈ ਵਾਰੀ ਡਿਪਾਰਟਮੈਂਟ ਤੁਹਾਡੇ ਦੇ ਉੱਤੇ ਲਾਉਂਦੇ ਹੈਗੇ ਆ।
ਹਾਂ ਹਾਂ
ਸੋ ਐਮਰਜੈਂਸੀ ਕਾਲ ਦੇ ਵਿੱਚ ਕਈ ਵਾਰੀ ਕੋਈ ਦੁਰਘਟਨਾ ਵਾਪਰ ਗਈ ਕਿਸੇ ਜਗ੍ਹਾ ਦੇ ਉੱਤੇ, ਕਿਉਂਕਿ ਨਿਊਜ਼ੀਲੈਂਡ ਡਿਫਰੈਂਟ ਚੀਜ਼ ਹੈਗੀ ਆ, ਆਸਟ੍ਰੇਲੀਆ ਦੇ ਵਿੱਚ ਤਾਂ ਕਈ ਪਾਸੇ ਏਡੇ ਲੰਬੇ ਹੈਗੇ ਆ ਭਾਜੀ, ਮੈਂ ਦੇਖਿਆ ਹੈਗਾ ਆ ਕਿ ਮੁੱਕਣ 'ਚ ਹੀ ਨਹੀਂ ਆਉਂਦੇ ਹੈਗੇ, ਹਨਾ।
ਹੂੰ ਹੂੰ ਹਾਂ, ਮੁੱਕਣ ਚ ਨਹੀਂ ਹੁੰਦੇ।
ਫਿਰ ਉਸ ਜਗ੍ਹਾ ਦੇ ਉੱਤੇ ਜਾ ਕੇ ਮੰਨ ਲਓ ਕੋਈ ਪ੍ਰੋਬਲਮ ਪੈ ਗਈ, ਕੋਈ ਬਿਮਾਰ ਹੋ ਗਿਆ, ਜਾਂਦੇ ਜਾਂਦੇ ਬਿਮਾਰ ਹੋ ਗਿਆ, ਗੱਡੀ ਨਹੀਂ ਚਲਾ ਰਿਹਾ, ਤੁਹਾਨੂੰ ਐਮਰਜੈਂਸੀ ਕਾਲ ਕਰਨੀ ਪਊਗੀ।
ਹਾਂ ਹੁਣ ਖਾਸ ਕਰਕੇ ਆਪਾਂ ਬਜ਼ੁਰਗਾਂ ਦੀ ਗੱਲ ਕੀਤੀ ਕਿ ਮੋਸਟਲੀ ਜਿਹੜੇ 3G ਵਰਤ ਰਹੇ ਨੇ ਜਾਂ ਇਹ ਟੈਕਨੋਲੋਜੀ ਵਰਤ ਰਹੇ ਨੇ, ਉਹ ਬਜ਼ੁਰਗ ਨੇ ਆਪਣੇ ਨਾ, ਸੀਨੀਅਰ ਸਿਟੀਜ਼ਨ ਜਿਹੜੇ ਹੋ ਗਏ।
ਹਾਂ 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 ਹਾਂਜੀ ਹਾਂਜੀ
ਹੁਣ ਐਮਰਜੈਂਸੀ ਦੀ ਕਈ ਵਾਰ ਲੋੜ ਵੀ ਜ਼ਿਆਦਾਤਰ ਉਹਨਾਂ ਨੂੰ ਪੈਂਦੀ ਭਾਵੇਂ ਹੈਲਥ ਲਈ ਜਾਂ ਕਿਉਂਕਿ ਇੱਥੇ ਜ਼ਿਆਦਾਤਰ ਇਕੱਲੇ ਲੋਕ ਰਹਿੰਦੇ ਨੇ ਨਾ, ਇੰਡੀਪੈਂਡੈਂਟ ਆਪਣੇ ਘਰਾਂ ਦੇ ਵਿੱਚ, ਤਾਂ ਉਹ ਚੀਜ਼ ਜ਼ਰੂਰ ਪ੍ਰਭਾਵਿਤ ਕਰ ਸਕਦੀ।
ਹੂੰ ਹੂੰ ਹੂੰ
ਤਾਂ ਹੁਣ ਇਹ ਟਰਾਂਜ਼ੀਸ਼ਨ ਹੁਣ ਮੈਨੂੰ ਲੱਗਦਾ ਕਿ ਜਾਂ ਤਾਂ ਉਹਨਾਂ ਨੂੰ ਨਵੇਂ ਡਿਵਾਈਸਸ ਲੈਣੇ ਪੈਣੇ ਨੇ ਆਪਣੇ, ਕਿਉਂਕਿ ਇਹੀ ਹੱਲ ਹੈ ਕਿ ਅਗਰ ਉਹਨਾਂ ਦੇ ਆਪਣੀ ਸਰਵਿਸਿਜ਼ ਯੂਜ਼ ਕਰਨੀਆਂ ਨੇ ਤਾਂ ਉਹਨਾਂ ਨੂੰ ਨਵੇਂ ਡਿਵਾਈਸਸ ਤੇ ਅਪਗ੍ਰੇਡ।
ਹੂੰ ਹਾਂਜੀ, ਨਵੇਂ ਡਿਵਾਈਸਸ ਲੈਣੇ ਪੈਣੇ ਹੈਗੇ ਆ, ਅਪਡੇਟਡ ਹੋਣਾ ਪੈਣਾ ਆ, ਤੇ ਜਾਂ ਮਾਰਕੀਟ ਦੇ ਵਿੱਚ ਕੋਈ ਨਵੀਂ ਚੀਜ਼ ਆਊਗੀ ਤੇ ਉਹ ਫਿਰ ਤੁਹਾਨੂੰ ਜਿਹੜੀ ਹੈਗੀ ਅਸੈਪਟ ਕਰਨੀ ਪੈਣੀ ਹੈਗੀ ਆ।
ਹੂੰ ਹੂੰ
ਇਹਦੇ ਨਾਲ ਹੀ ਅੱਗੇ ਭਾਜੀ ਤੁਹਾਡੇ ਇੰਡਸਟਰੀ ਦੇ ਨਾਲ ਸੰਬੰਧਿਤ ਖਬਰ ਦੇ ਉੱਤੇ ਤੁਸੀਂ ਜਿਹੜੀ ਹੈਗਾ ਚਾਨਣਾ ਪਾਉਣਾ ਹੈਗਾ ਆ। ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਵਿੱਚ ਇੱਕ ਰੌਲਾ ਚੱਲਦਾ ਆ ਰਿਹਾ ਆ ਕਿ ਲੋਕਾਂ ਨੂੰ ਕਿਰਾਏ ਦੇ ਘਰ ਜਿਹੜੇ ਹੈਗੇ ਆ ਨਹੀਂ ਮਿਲਦੇ ਹੈਗੇ।
ਹੂੰ
ਜਦੋਂ ਡਿਮਾਂਡ ਵਧੀ ਅਤੇ ਜਿਹੜੀ ਡਿਮਾਂਡ ਵਧਣ ਦੇ ਨਾਲ ਉਸ ਤਰੀਕੇ ਦੇ ਨਾਲ ਉਹਦੀ ਪੂਰਤੀ ਨਹੀਂ ਹੋ ਪਾ ਰਹੀ ਤੇ ਰੈਂਟ ਜਿਹੜੇ ਹੈਗੇ ਆ ਵੱਧ ਗਏ ਹੈਗੇ ਆ। ਹੁਣ ਕਹਿੰਦੇ ਦੁਬਾਰਾ ਫੇਰ ਅੱਜ ਨਵਾਂ ਡਾਟਾ ਇੱਕ ਸਾਹਮਣੇ ਆਇਆ ਹੈਗਾ ਆ ਕਿ ਰਿਕਾਰਡ ਪੀਕ ਦੇ ਉੱਤੇ ਜਿਹੜਾ ਹੈਗਾ ਆ ਆਸਟ੍ਰੇਲੀਆ ਦੇ ਵਿੱਚ ਰੈਂਟਿੰਗ ਮਾਰਕੀਟ ਚੱਲ ਰਹੀ ਹੈਗੀ ਆ।
ਭਾਜੀ ਬਿਲਕੁਲ, ਹੁਣ ਇਸ ਸਮੇਂ ਅਗਰ ਦੇਖਿਆ ਜਾਵੇ ਕਿ ਰੈਂਟਲ ਮਾਰਕੀਟ ਬਹੁਤ ਟਫ ਹੋਈ ਪਈ ਹੈ ਆਸਟ੍ਰੇਲੀਆ ਦੇ ਵਿੱਚ, ਉਹਦੇ ਦੋ ਤਿੰਨ ਵੱਡੇ ਕਾਰਨ ਨੇ। ਸਭ ਤੋਂ ਵੱਡਾ ਕਾਰਨ ਹੈਗਾ ਕਿ ਜਿਹੜਾ ਰੇਟ ਆਫ ਇੰਟਰਸਟ ਪਿਛਲੇ ਸਾਲ ਵਧਾਉਣਾ ਸ਼ੁਰੂ ਕੀਤਾ, ਉਹਦੇ ਕਰਕੇ ਜਿਹੜੇ ਓਨਰਸ ਨੇ, ਜਿਹੜੇ ਘਰਾਂ ਦੇ ਮਾਲਕ ਨੇ, ਜਿਨ੍ਹਾਂ ਨੇ ਘਰ ਕਿਰਾਏ ਤੇ ਦਿੱਤਾ ਹੋਇਆ, ਉਹਨਾਂ ਦੀ ਮੌਰਗੇਜ ਵੱਧ ਗਈ।
ਹੂੰ ਹੂੰ
ਐਵਰੇਜ ਪਿਛਲੇ ਸਾਲ ਨਾਲੋਂ ਹੁਣ ਤੱਕ ਇੱਕ ਐਵਰੇਜ ਅਗਰ ਆਪਾਂ ਘਰ ਦੀ ਦੇ ਕੇ ਚੱਲੀਏ ਕਿ ਜਦ ਅਰਾਊਂਡ 6 ਲੱਖ 6.5 ਲੱਖ ਦਾ ਘਰ ਹੈ, ਉਹਦੀ 1500 ਤੋਂ ਲੈ ਕੇ 2000 ਦੇ ਵਿੱਚ ਜਿਹੜੀ ਕਿਸ਼ਤ ਉਹ ਵਧੀ ਆ। ਮਤਲਬ ਪਹਿਲਾਂ ਅਗਰ ਉਹਦੀ ਕਿਸ਼ਤ 3000 ਸੀਗੀ, ਉਹ 1500 ਦੇ ਕਰੀਬ ਵਧੀ ਆ। ਡਿਪੈਂਡ ਕਰਦਾ ਕਿ ਵੈਰੀ ਕਰੂਗਾ ਕਿ ਉਹਨੇ ਲੋਨ ਕਿੰਨਾ ਲਿਆ ਆ ਜਾਂ ਉਹਦਾ ਲੋਨ ਕਿੰਨਾ ਪਿਆ ਆ, ਬਟ ਇੰਨੀ ਐਵਰੇਜ ਕਿਸ਼ਤ ਵੱਧ ਚੁੱਕੀ, ਰੇਟ ਆਫ ਇੰਟਰਸਟ ਡਬਲ ਤੋਂ ਵੱਧ ਹੋ ਚੁੱਕੇ ਨੇ ਪਿਛਲੇ ਇੱਕ ਸਾਲ ਦੇ ਵਿੱਚ।
ਹੂੰ ਹੂੰ
ਹੁਣ ਉਹਦੇ ਕਰਕੇ ਜੇ ਤਾਂ ਕਿਸੇ ਦੀ 1500 ਕਿਸ਼ਤ ਘਰ ਦੇ ਵਿੱਚ ਵੱਧ ਗਈ, ਹੁਣ ਰੈਂਟ ਉਸ ਹਿਸਾਬ ਦੇ ਨਾਲ ਨਹੀਂ ਵੱਧਦਾ। ਰੈਂਟ ਵੱਧ ਤੋਂ ਵੱਧ ਉਹਦਾ 100 200 ਡਾਲਰ ਜਾਂ 300 ਡਾਲਰ ਵੱਧ ਜਾਊਗਾ, ਤਾਂ ਮੈਚ ਨਹੀਂ ਕਰ ਪਾ ਰਿਹਾ। ਆਲਰੇਡੀ ਇੱਥੇ ਜਿਹੜੀਆਂ ਜ਼ਿਆਦਾਤਰ ਪ੍ਰਾਪਰਟੀਆਂ ਨੇ ਨੈਗੇਟਿਵ ਗੀਅਰਿੰਗ 'ਚ ਜਾਂਦੀਆਂ, ਯਾਨੀ ਕਿ ਉਹਨੂੰ ਹਰ ਮਹੀਨੇ ਕੋਈ ਨਾ ਕੋਈ ਪੈਸਾ ਆਪਣੀ ਜੇਬ 'ਚੋਂ ਪਾਉਣਾ ਪੈਂਦਾ ਪ੍ਰਾਪਰਟੀ ਵਿੱਚ।
ਹੂੰ ਹੂੰ
ਮੰਨ ਲਓ ਜੇ ਉਹਨੂੰ ਘਰ ਦਾ ਰੈਂਟ $2000 ਆ ਰਿਹਾ ਹੈ, ਤਾਂ ਉਹਦੀ ਜਿਹੜੀ ਕਿਸ਼ਤ ਹੈ ਉਹ 2500 ਆ ਆਲਰੇਡੀ, ਤਾਂ ਉਹਨੂੰ $500 ਆਪਣੀ ਜੇਬ 'ਚੋਂ ਪਾਉਣਾ ਪੈਂਦਾ, ਪਲੱਸ ਖਰਚੇ ਵੀ ਹੋ ਗਏ ਪ੍ਰਾਪਰਟੀ ਤੇ, ਜਿਹੜੀ ਉਹਨੂੰ ਕੌਂਸਲ ਰੇਟਸ ਦੇਣੇ ਪੈਂਦੇ ਨੇ,
ਹੂੰ ਕੌਂਸਲ ਰੇਟਸ ਹੈਗੇ ਨੇ।
ਇੰਸ਼ੋਰੈਂਸ ਹੋ ਗਈ।
ਇੰਸ਼ੋਰੈਂਸ ਹੋ ਗਈ, ਪਲੱਸ ਜਿਹੜੇ ਆਪਣੀ ਰਿਪੇਅਰ ਹੋ ਗਈ, ਤਾਂ ਇਹ ਸਾਰੇ ਜਿਹੜੇ ਖਰਚੇ ਐਕਸਟਰਾ ਪੈਂਦੇ ਨੇ। ਹੁਣ ਉੱਪਰੋਂ ਜਿਹੜੀ ਕਿਸ਼ਤ ਵੱਧ ਗਈ, ਤਾਂ ਉਹ ਜਿਹੜਾ ਪ੍ਰੈਸ਼ਰ ਬੰਦਿਆਂ ਦੇ ਉੱਤੇ ਪੈ ਰਿਹਾ ਨਾ, ਤਾਂ ਉਹਦੇ ਨਾਲ ਕੀ ਹੋ ਰਿਹਾ ਹੈ ਕਿ ਜਿਹੜੇ ਲੋਕੀ ਤਾਂ ਝੇਲ ਪਾ ਰਹੇ ਨੇ ਪ੍ਰੈਸ਼ਰ ਨੂੰ, ਕਿਉਂਕਿ ਹਰ ਮਹੀਨੇ ਭਾਜੀ 1500 1600 ਡਾਲਰ ਐਕਸਟਰਾ ਆਪਣੀ ਜੇਬ ਚੋਂ ਦੇਣਾ ਸਾਨੂੰ ਸਾਰਿਆਂ ਨੂੰ ਪਤਾ ਬਹੁਤ ਔਖਾ ਹਰ ਇੱਕ ਪਰਿਵਾਰ ਦੇ ਲਈ। ਤੋ ਜਿਹਨਾਂ ਦੀ ਤਾਂ ਇਨਕਮ ਹੈਗੀ ਆ ਜਾਂ ਉਹ ਆਪਣੀ ਸ਼ਿਫਟਾਂ ਵਧਾ ਕੇ ਜਾਂ ਇੰਨੀ ਉਹਨਾਂ ਕੋਲ ਸੇਵਿੰਗ ਹੈਗੀ ਹੋਲਡ ਕਰ ਪਾ ਰਹੇ ਨੇ, ਉਹ ਤਾਂ ਰੱਖ ਰਹੇ ਨੇ, ਉਹ ਡੈਫੀਨਿਟਲੀ ਉਹ ਰੈਂਟ ਵਧਾ ਰਹੇ ਨੇ ਉਸ ਹਿਸਾਬ ਦੇ ਨਾਲ, ਤਾਂ ਰੈਂਟ ਰਿਵਿਊ ਹੋ ਰਹੇ ਨੇ।
ਹੂੰ ਹੂੰ ਹੂੰ
ਬਟ ਬਹੁਤੇ ਲੋਕ ਜਿਨ੍ਹਾਂ ਦੇ ਕੋਲ ਮਲਟੀਪਲ ਪ੍ਰਾਪਰਟੀਆਂ ਨੇ, ਤਾਂ ਉਹਨਾਂ ਨੂੰ ਫਿਰ ਆਪਣੀ ਪ੍ਰਾਪਰਟੀ ਕੱਢਣੀ ਪੈ ਰਹੀ ਹੈ। ਤਾਂ ਇਸ ਸਮੇਂ ਅਗਰ ਤੁਸੀਂ ਮਾਰਕੀਟ ਵਿੱਚ ਵੀ ਡਾਟਾ ਦੇਖੋਗੇ ਨਾ ਕਿ ਜ਼ਿਆਦਾਤਰ ਪ੍ਰਾਪਰਟੀਆਂ ਜਿਹੜੀਆਂ ਸੇਲ ਤੇ ਆ ਰਹੀਆਂ ਨੇ, ਉਹ ਰੈਂਟਲ ਪ੍ਰਾਪਰਟੀਆਂ ਨੇ। ਹੁਣ ਜਦੋਂ ਇੱਕ ਰੈਂਟਲ ਪ੍ਰਾਪਰਟੀਆਂ ਸੇਲ ਤੇ ਇੰਨੀ ਵੱਡੀ ਮਾਤਰਾ ਵਿੱਚ ਆ ਰਹੀਆਂ ਨੇ ਨੰਬਰਸ ਦੇ ਵਿੱਚ, ਤਾਂ ਜਿਹੜੇ ਟੈਨੈਂਟ ਨੇ ਉਹਨੂੰ ਨਵੀਂ ਪ੍ਰਾਪਰਟੀ ਲੱਭਣੀ ਪੈਣੀ ਹੈ। ਹੁਣ ਜਦੋਂ ਜ਼ਿਆਦੀਆਂ ਪ੍ਰਾਪਰਟੀਆਂ ਸੇਲ ਤੇ ਆ ਰਹੀਆਂ ਨੇ, ਟੈਨੈਂਟ ਵੀ ਵਿਹਲੇ ਹੋ ਰਹੇ ਨੇ, ਉਹ ਨਵੀਂ ਪ੍ਰਾਪਰਟੀ ਦੇਖਣ ਲਈ ਜਾ ਰਹੇ ਆ। ਤੁਸੀਂ ਐਵਰੇਜ ਦੇਖ ਲਓ, ਆਪਾਂ ਮੈਲਬਨ ਦੀ ਗੱਲ ਕਰੀਏ, ਤੁਸੀਂ ਇੱਕ ਘਰ ਰੈਂਟ ਤੇ ਦੇਖਣ ਜਾਓ ਭਾਜੀ, ਅੱਗੇ ਤੋਂ ਨਾਲੋਂ 25 ਤੋਂ 30 ਫੈਮਲੀਆਂ ਐਵਰੇਜ ਆਉਂਦੀਆਂ ਨੇ ਘਰ ਤੋਂ ਦੇਖਣ ਦੇ ਲਈ। ਹੁਣ ਉਹ ਕਿੰਨੀ ਸਟ੍ਰੈਸ ਹੋ ਜਾਂਦੀ ਹੈ ਆਲਰੇਡੀ ਕਿ ਜੇ ਇੱਕ ਘਰ ਆ, ਉਹਨੂੰ ਲੈਣ ਦੇ ਲਈ ਇੰਨਾ ਵੱਡਾ ਕੰਪੀਟੀਸ਼ਨ ਬਣਿਆ ਹੋਇਆ, ਤਾਂ ਉਹਦੇ ਨਾਲ ਹੁਣ ਜਿਹੜੇ ਰੈਂਟ ਆ ਐਵਰੇਜ ਜਿਹੜੀ ਮੈਲਬਨ ਦੇ ਵਿੱਚ ਉਹ $600 ਟੱਪ ਗਈ ਹੈ ਵੀਕ ਦੀ, ਵੀਕਲੀ। ਸਿਡਨੀ ਦੇ ਵਿੱਚ ਉਹ 700 ਤੋਂ ਉੱਪਰ ਟੱਪ ਚੁੱਕੀ ਹੈ, 750 ਵੀ ਕਈ ਇਲਾਕਿਆਂ ਦੇ ਵਿੱਚ ਆਇਆ ਆ ਕਿ ਜਿਹੜਾ ਐਵਰੇਜ ਜਿਹੜਾ ਰੈਂਟ ਆ ਵੀਕ ਦਾ, ਇੱਥੇ ਵੀਕ ਦੇ ਵਿੱਚ ਕੈਲਕੂਲੇਸ਼ਨ ਹੁੰਦੀ ਹੈ। ਹੁਣ ਉਹਦੇ ਕਰਕੇ ਜਿਹੜੇ ਹੋਮ ਓਨਰ ਨੇ ਡੈਫੀਨਿਟਲੀ ਉਹਨਾਂ ਤੇ ਪ੍ਰੈਸ਼ਰ ਆ। ਇੱਕ ਘਰਾਂ ਦੀ ਘੱਟ, ਘਰ ਘਟ ਗਏ ਨੇ, ਤਾਂ ਦੂਜਾ ਜਿਹੜਾ ਆਪਣੀਆਂ ਪ੍ਰਾਪਰਟੀਆਂ ਦੇ ਜਿਹੜੇ ਰੇਟ ਆਫ ਇੰਟਰਸਟ ਵਧਣ ਕਰਕੇ ਜਿਹੜੀ ਮਾਰਗੇਜ ਵਧ ਗਈ ਆ, ਤਾਂ ਡੈਫੀਨਿਟਲੀ ਉਹਦੇ ਕਰਕੇ ਜਿਹੜਾ ਉਹ ਖਰਚਾ ਹੈ ਉਹਨਾਂ ਦੇ ਉੱਤੇ ਜਾ ਰਿਹਾ, ਜਿਹਦੇ ਕਰਕੇ ਲੋਕਾਂ ਨੂੰ ਜਿਹੜੇ ਰੈਂਟ ਤੇ ਘਰ ਮਿਲਣਾ ਬੜੀ ਮੁਸ਼ਕਲ ਹੋ ਰਹੀ ਹੈ, ਤਾਂ ਰੇਟ ਵਧ ਰਹੇ ਨੇ। ਇੱਕ ਹੋਰ ਜਿਹੜਾ ਵੱਡਾ ਕਾਰਨ ਉਹ ਹੈ ਕਿ ਜਿਹੜੀ ਕੰਸਟਰਕਸ਼ਨ ਆ ਉਹ ਬਹੁਤ ਪ੍ਰਭਾਵਿਤ ਹੋਈ ਹੈ ਪਿਛਲੇ ਇੱਕ ਸਾਲ ਦੇ ਵਿੱਚ, ਕਿਉਂਕਿ ਉਹਦਾ ਵੀ ਡੈਫੀਨਿਟਲੀ ਇਹਦੇ ਨਾਲ ਰੇਟ ਆਫ ਇੰਟਰਸਟ ਦੇ ਨਾਲ ਲੈਣਾ ਦੇਣਾ ਆ। ਪਲੱਸ 1 ਮਈ ਤੋਂ ਨਵੇਂ ਰੂਲਸ ਵੀ ਆ ਚੁੱਕੇ ਨੇ ਕੰਸਟਰਕਸ਼ਨ ਨੂੰ ਲੈ ਕੇ। ਪਹਿਲਾਂ 5 ਸਟਾਰ ਰੇਟਿੰਗ ਸੀ, ਹੁਣ 7 ਸਟਾਰ ਰੇਟਿੰਗ ਆ ਚੁੱਕੀ ਹੈ। 1 ਮਈ ਤੋਂ ਕੰਸਟਰਕਸ਼ਨ ਦੇ ਪ੍ਰਾਈਸਸ ਹੋਰ ਜਿਹੜੇ ਥੋੜ੍ਹੇ ਬਹੁਤ ਇੰਕਰੀਜ਼ ਹੋਣਗੇ। ਵੱਧ ਜਾਣਕਾਰੀ ਜੇ ਆਉਣੀ ਆ, ਆਪਾਂ ਆਉਣ ਵਾਲੇ ਦਿਨਾਂ 'ਚ ਉੱਤੇ ਵੀ ਪ੍ਰੋਗਰਾਮ ਕਰਾਂਗੇ ਕਿ ਜਦੋਂ ਹੋਰ ਜਾਣਕਾਰੀ ਆਉਂਦੀ ਹੈ। ਹੁਣ ਜਦੋਂ ਕੰਸਟਰਕਸ਼ਨ ਵਧੀ ਹੈ ਤਾਂ ਉਸ ਲੈਵਲ ਤੇ ਕੰਸਟਰਕਸ਼ਨ ਨਹੀਂ ਹੋ ਪਾ ਰਹੀ। ਜਿੱਥੇ ਕੋਈ ਪਹਿਲਾਂ 50 ਘਰ ਬਣਾਉਂਦਾ ਸੀਗਾ, ਹੁਣ ਉਹ 10 ਜਾਂ 15 ਘਰ ਬਣਾ ਰਿਹਾ, ਤਾਂ ਜਿਹੜੇ ਘਰ ਬਾਕੀ ਦਾ ਜਿਹੜੇ ਆ ਉਹ ਹਾਊਸ ਜਿਹੜੀ ਸ਼ਾਰਟਫਾਲ ਚੱਲਣ ਡਈ ਆ। ਸੋ ਓਵਰਆਲ ਜਿਹੜੀ ਡਿਮਾਂਡ ਹੈ ਰੈਂਟਲ ਪ੍ਰਾਪਰਟੀ ਲਈ ਉਹ ਵਧੀ ਆ, ਤਾਂ ਬਟ ਜਿਹੜੀ ਘਰਾਂ ਦੀ ਉਹ ਸ਼ਾਰਟੇਜ ਹੋਈ ਆ।
ਇੱਕ ਇਹ ਵੀ ਗੱਲ ਹੈਗੀ ਆ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਮਾਈਗ੍ਰੇਸ਼ਨ ਜਿਹੜੀ ਹੈਗੀ ਆ ਉਹਦੇ ਵਿੱਚ ਵੀ ਵਾਧਾ ਜਿਹੜਾ ਹੈਗਾ ਆ ਉਹ ਹੋਇਆ ਹੈਗਾ ਆ, ਤੇ ਉਹਦੇ ਨਾਲ ਵੀ ਜਿਹੜੇ ਹੈਗੇ ਪ੍ਰਵਾਸੀ ਜ਼ਿਆਦਾ ਜਿਹੜੇ ਹੈਗੇ ਆਉਣ ਦੇ ਨਾਲ, ਤੇ ਇਹ ਚੀਜ਼ ਵੀ ਜਿਹੜੀ ਹੈਗੀ ਪ੍ਰਭਾਵਿਤ
ਹਾਂਜੀ, ਇਹਦਾ ਤਾਂ ਹੈਗਾ ਹੀ ਹੈ ਕਿ ਚਲੋ ਕਿਉਂਕਿ ਮਾਈਗ੍ਰੇਸ਼ਨ ਤਾਂ ਤੁਹਾਨੂੰ ਪਤਾ ਆਸਟ੍ਰੇਲੀਆ ਵਿੱਚ ਆਲਰੇਡੀ ਚੱਲ ਰਹੀ ਹੈ, ਬਟ ਜਿਹੜਾ ਹੁਣ ਨਵਾਂ ਅੱਜ ਕੱਲ੍ਹ ਆਪਾਂ ਵੀਡੀਓਜ਼ ਵੀ ਦੇਖਦੇ ਹਾਂ, ਜਾਣਕਾਰੀ ਲਗਾਤਾਰ ਆ ਰਹੀ ਹੈ ਕਿ ਆਸਟ੍ਰੇਲੀਆ ਨੇ ਮਾਈਗ੍ਰੇਸ਼ਨ ਬਹੁਤ ਜ਼ਿਆਦਾ ਟਾਈਟ ਕੀਤੀ ਹੈ, ਉਹਦਾ ਇੱਕ ਮੇਜਰ ਕਾਰਨ ਡਾਇਰੈਕਟ ਇੰਪੈਕਟ ਹਾਊਸਿੰਗ ਮਾਰਕੀਟ ਆ, ਤਾਂ ਇੱਕ ਇਹ ਉਹਨਾਂ ਨੇ ਵੀ ਦੱਸਿਆ ਕਿ ਹਾਊਸਿੰਗ ਮਾਰਕੀਟ ਦੀ ਡਿਮਾਂਡ ਨੂੰ ਵੀ ਮੀਟ ਕਰਨ ਦੇ ਲਈ ਕਿ ਵੀ ਉਹਨਾਂ ਨੇ ਮਾਈਗ੍ਰੇਸ਼ਨ ਦੇ ਉੱਤੇ ਜਿਹੜੀ ਰੋਕ ਲਾਈ ਹੈ ਕਿ ਜਿਹੜੇ ਲੋਕਲ ਇੰਨੀ ਜ਼ਿਆਦਾ ਡਿਮਾਂਡ ਵੱਧ ਗਈ ਹੈ ਕਿ ਹੋਰ ਬੰਦਿਆਂ ਨੂੰ ਕੰਮਕਾਰ ਤਾਂ ਕੀ ਹੈ, ਉਹਨਾਂ ਨੂੰ ਘਰ ਦੇਣ ਨੂੰ ਉਹਨਾਂ ਦੇ ਕੋਲ ਹੈ ਨਹੀਂ ਗੇ। ਤਾਂ ਇਸ ਕਰਕੇ ਤੁਸੀਂ ਰੀਸੈਂਟਲੀ ਦੇਖਿਆ ਹੋਣਾ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਕਿ ਇੱਕਦਮ ਤੋਂ ਕੁਝ ਨਵੀਆਂ ਪਾਲਿਸੀਜ਼ ਆਈਆਂ ਨੇ ਔਰ ਅਸੀਂ ਲਗਾਤਾਰ ਵੀਡੀਓਜ਼ ਵੀ ਦੇਖ ਰਹੇ, ਲੋਕ ਪਾ ਰਹੇ ਆ ਕਿ
ਈਵਨ ਕਿ ਮੈਂ ਵੀ ਘਰ ਲੱਭ ਰਿਹਾ ਸੀਗਾ ਤੇ ਐਡੀ ਮੁਸ਼ਕਿਲ ਜਿਹੜਾ ਹੈਗਾ ਘਰ ਲੱਭਿਆ, ਤੇ ਕਹਿੰਦੇ ਵੀ ਜੇ ਘਰ ਖਰੀਦਣਾ ਆ ਤਾਂ ਉਹ ਸੌਖਾ ਮਿਲ ਜਾਂਦਾ ਹੈਗਾ ਆ, ਰੈਂਟ ਦੇ ਉੱਤੇ ਤਾਂ ਫਿਰ ਤੁਹਾਨੂੰ ਜਿਹੜੀਆਂ ਮਿੰਨਤਾਂ ਤਰਲੇ ਜਿਹੜੇ ਹੈਗੇ ਆ ਉਹ ਕਰਨੇ ਪੈਣਗੇ।
ਰੈਂਟ ਤੇ ਨਹੀਂ ਮਿਲਦਾ। ਬਿਲਕੁਲ, ਤੁਹਾਡਾ ਤਾਂ ਤਾਜ਼ਾ ਤਾਜ਼ਾ ਐਕਸਪੀਰੀਅੰਸ ਹੋਇਆ ਮੈਨੂੰ ਲੱਗਦਾ।
ਤੇ ਉਹ ਹਾਲਾਤ ਤਾਜ਼ਾ ਐਕਸਪੀਰੀਅੰਸ ਜਿਹੜਾ ਹੈਗਾ ਆ ਉਹ ਦੇਖਿਆ ਹੈਗਾ ਆ। ਤੇ ਪਰ ਜਿਸ ਹਿਸਾਬ ਨਾਲ ਚੱਲ ਰਿਹਾ ਹੈਗਾ ਆ, ਰੈਂਟ ਵੀ ਇੰਨੇ ਵੱਧ ਗਏ ਹੈਗੇ ਆ, ਲੋਕਾਂ ਦੀ ਚੀਕ ਜਿਹੜੀ ਹੈਗੀ ਆ ਉਹ ਜ਼ਰੂਰ ਨਿਕਲੀ ਹੋਈ ਹੈ।
ਨਹੀਂ, ਡੈਫੀਨਿਟਲੀ ਦੇਖੋ, ਕੰਮਕਾਰਾਂ ਦਾ ਤਾਂ ਓਵਰਆਲ ਫਰਕ ਪਿਆ ਹੈ। ਜੌਬਸ ਜਿਹੜੀਆਂ ਨੇ ਉਸ ਲੈਵਲ ਦੀਆਂ ਨਹੀਂ ਹੈਗੀਆਂ ਹੁਣ, ਕੰਮਕਾਜ ਘਟੇ ਨੇ ਤਾਂ ਲੋਕਾਂ ਨੂੰ ਐਕਸਟਰਾ ਸ਼ਿਫਟਾਂ ਕਰਨੀਆਂ ਪੈ ਰਹੀਆਂ ਨੇ।
ਹੂੰ ਹੂੰ
ਹੁਣ ਤੁਸੀਂ ਐਵਰੇਜ ਲਾ ਲਓ ਕਿ ਜੇ ਅੱਜ ਜਿਹੜਾ ਘਰ ਆ, ਕਿਉਂਕਿ ਅਸੀਂ ਹੁਣ ਰੀਸੈਂਟਲੀ ਇਸ ਹਫਤੇ ਕੁਝ ਘਰ ਚੜ੍ਹਾਏ ਆ, 2500 2600 ਦੇ ਵਿੱਚ ਇੱਕ ਐਵਰੇਜ ਘਰ ਚੜ੍ਹਦਾ ਪਿਆ 4 ਬੈੱਡਰੂਮ।
ਹੂੰ ਹੂੰ
ਅਗਰ ਅਸੀਂ ਜਿਹੜੇ ਨਾਰਥਰਨ ਸਬਰਬਸ ਦੀ ਗੱਲ ਕਰੀਏ, ਐਵਰੇਜ ਸਬਰਬ ਦੀ ਗੱਲ ਕਰੀਏ ਕਿ 4 ਬੈੱਡਰੂਮ ਇੱਕ ਆਮ ਘਰ, ਠੀਕ ਹੈ, ਥੋੜ੍ਹਾ ਵੱਡਾ ਛੋਟਾ ਉਹ ਤਾਂ ਫਰਕ ਪੈ ਜਾਊਗਾ, ਬਟ 25 2600 ਦੇ ਵਿੱਚ ਘਰ ਚੱਲ ਰਿਹਾ ਮਹੀਨੇ ਦਾ।
ਹੂੰ
ਤਾਂ ਮਤਲਬ ਤੁਸੀਂ ਲਾ ਲਓ ਕਿ ਇਹ it's not a small amount. ਅਗਰ ਤੁਸੀਂ ਕਹੋ ਕਿ ਵੀ ਐਵਰੇਜ ਬੰਦੇ ਦੀ ਤਨਖਾਹ ਵੀ ਇੰਨੀ ਹੁੰਦੀ ਆ, ਤਾਂ ਡੈਫੀਨਿਟਲੀ ਫੈਮਿਲੀਜ਼ ਉੱਤੇ ਟਫ ਆ, ਕਿਉਂਕਿ ਖਰਚਾ ਓਵਰਆਲ, ਜਿੱਦਾਂ ਆਪਾਂ ਥੋੜ੍ਹੀ ਦੇਰ ਪਹਿਲਾਂ ਗੱਲ ਕਰ ਰਹੇ ਸੀ ਇਨਫਲੇਸ਼ਨ ਦੀ, ਕਿ ਇਨਫਲੇਸ਼ਨ ਹਜੇ ਵੀ ਈਵਨ ਦੋ ਕਰਨ ਤੋਂ ਬਾਅਦ ਵੀ ਉਸ ਰੇਟ ਤੇ ਨਹੀਂ ਆਈ।
ਹੂੰ ਹਾਂ,
ਅੱਜ ਵੀ RBI ਦੀ ਜਿਹੜੀ ਮੀਟਿੰਗ ਹੋਈ ਸੀ
ਅੱਜ ਵੀ RBI ਦੀ ਇਹ ਵੀ ਨਾਲ ਹੀ ਆਪਾਂ ਐਡ ਕਰ ਦਿੰਦੇ ਹਾਂ ਕਿ ਅੱਜ ਜਿਹੜਾ ਹੈਗਾ ਆ ਰਿਜ਼ਰਵ ਬੈਂਕ ਦੀ ਮੀਟਿੰਗ ਜਿਹੜੀ ਹੈਗੀ ਆ ਹੋਈ ਹੈਗੀ ਆ, ਕੱਲ੍ਹ ਨੂੰ ਵੀ ਦੁਬਾਰਾ ਕੰਟੀਨਿਊ ਜਿਹੜੀ ਹੈਗੀ ਉਹ ਚੱਲਣੀ ਹੈਗੀ। ਐਕਚੁਅਲੀ ਹਰੇਕ, ਜਿੱਦਾਂ ਤੁਸੀਂ ਵੀ ਦੱਸਿਆ ਹੈਗਾ, ਹਰੇਕ ਪਹਿਲੇ ਮਹੀਨੇ ਦੇ ਟਿਊਜ਼ਡੇ ਨੂੰ ਜਿਹੜੀ ਹੈਗੀ ਆ ਮੀਟਿੰਗ ਉਹ ਹੁੰਦੀ ਹੈਗੀ ਆ।
ਟਿਊਜ਼ਡੇ ਮੀਟਿੰਗ,
ਤਾਂ ਇਹਦੇ ਵਿੱਚ ਕਈ ਲੋਕ ਇਹ ਸਮਝ ਰਹੇ ਹੈਗੇ ਆ ਕਿ ਇਨਫਲੇਸ਼ਨ ਜਿਹੜੀ ਹੈਗੀ ਆ ਉਹ ਹੁਣ ਵਾਪਸ ਮੁੜਨ ਲੱਗ ਗਈ ਹੈਗੀ ਆ ਤੇ ਸ਼ਾਇਦ ਜਿਹੜਾ ਹੈਗਾ ਪੀਕ ਇੰਟਰਸਟ ਰੇਟ ਦਾ ਜਿਹੜਾ ਹੈਗਾ ਅਸੀਂ ਦੇਖ ਚੁੱਕੇ ਹੈਗੇ ਆ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟ ਸਕਦਾ ਹੈਗਾ। ਜਦੋਂ ਇੰਟਰਸਟ ਰੇਟ ਹਜੇ ਉਸ ਤਰੀਕੇ ਦੇ ਨਾਲ ਰਿਜ਼ਰਵ ਬੈਂਕ ਵੀ ਕਹਿ ਰਹੀ ਆ ਕਿ ਹਜੇ ਘਟਣ ਦੀ ਉਮੀਦ ਘੱਟ ਹੈਗੀ ਆ ਤੇ ਮਾਹਰ ਵੀ ਇਹੀ ਕਹਿ ਰਹੇ ਹੈਗੇ। ਬਾਕੀ ਤਾਂ ਹੁਣ ਕੱਲ੍ਹ ਨੂੰ ਜਿਹੜੀ ਹੈਗੀ ਮੀਟਿੰਗ ਹੋਣੀ ਹੈਗੀ ਆ, ਉਹਦੇ ਵਿੱਚ ਕੀ ਨਿਕਲ ਕੇ ਆਉਂਦਾ, ਕਿੰਨੇ ਪਰਸੈਂਟ ਦੇ ਉੱਤੇ ਜਾਂਦੀ ਹੈਗੀ ਆ, OCR ਜਿਹੜਾ ਹੈਗਾ ਆਫੀਸ਼ੀਅਲ ਕੈਸ਼ ਰੇਟ ਜਿਹੜਾ ਹੈਗਾ ਕਿੱਥੇ ਜਾਂਦਾ ਹੈਗਾ, ਉਹਦੇ ਨਾਲ ਹੀ ਜਿਹੜਾ ਹੈਗਾ ਕੈਲਕੂਲੇਸ਼ਨ ਅਗਲੀਆਂ ਜਿਹੜੀਆਂ ਹੈਗੀਆਂ ਤੈਅ ਹੋਣੀਆਂ ਹੈਗੀਆਂ ਜੀ।
ਬਿਲਕੁਲ ਕੁਝ ਅਲੱਗ-ਅਲੱਗ ਰਿਪੋਰਟਾਂ ਆ ਰਹੀਆਂ ਨੇ। ਕੋਈ ਕਹਿ ਰਿਹਾ ਜੀ ਕਿ ਘਟ ਸਕਦਾ, ਕੋਈ ਕਹਿ ਰਿਹਾ ਜੀ, ਕਿਉਂਕਿ ਦੇਖੋ ਕੋਈ ਕਹਿ ਰਿਹਾ ਕਿ ਸਟੇਬਲ ਰਹੂਗਾ, ਤਾਂ ਬਟ ਹਾਂ,
ਹੂੰ ਹਾਂ, ਕਿਉਂਕਿ ਇਹ ਜਿਹੜੇ ਮਾਹਰ ਦੀ ਮੈਂ ਗੱਲ ਕਰ ਰਿਹਾ, ਸਾਬਕਾ ਗਵਰਨਰ ਹੈ, ਉਹਨਾਂ ਨੇ ਵੀ ਕਿਹਾ ਕਿ ਐਟ the moment ਨਹੀਂ ਵਧੂਗਾ, ਪਰ ਇਹ ਨਹੀਂ ਹੋ ਸਕਦਾ ਵੀ ਹੁਣ ਘਟ ਹੀ ਜਾਊਗਾ, ਇੱਕ ਵਾਰੀ ਜ਼ਰੂਰ ਵਧੂਗਾ, ਪਰ ਉਹ ਕਦੋਂ ਵਧਦਾ ਹੈਗਾ ਇਹ
ਸਾਬਕਾ ਰਿਜ਼ਰਵ ਬੈਂਕ ਦੇ ਘਟਾ ਦੇਣਗੇ। ਹਾਂਜੀ, ਹਜੇ ਨਹੀਂ ਘਟਣ ਦੀ ਜੋ ਮੈਨੂੰ ਲੱਗਦਾ ਜੇ ਸ਼ਾਇਦ ਚਾਂਸਸ ਘੱਟ ਨੇ।
ਘੱਟ ਨੇ।
ਬਾਕੀ ਚਲੋ ਜਦੋਂ ਰਿਜ਼ਰਵ ਬੈਂਕ ਆਪਣੀ ਕਿੱਦਾਂ ਕੈਲਕੂਲੇਸ਼ਨ ਕਰਦਾ।
ਹਾਂ, ਪਰ ਇਸ ਸਾਰੇ ਦੇ ਨਾਲ ਜਿਹੜੀ ਹੈਗੀ ਆ ਬਾਇਰ ਮਾਰਕੀਟ ਦੇ ਉੱਤੇ ਵੀ ਕਾਫੀ ਜਿਹੜਾ ਹੈਗਾ ਅਸਰ ਪੈ ਰਿਹਾ ਹੈਗਾ ਆ। ਜਿਹੜੀਆਂ ਆਕਸ਼ਨ ਦੇ ਉੱਤੇ ਪ੍ਰਾਪਰਟੀਆਂ ਅੱਗੇ ਧੜਾ ਧੜ ਵਿਕਦੀਆਂ ਹੁੰਦੀਆਂ ਸੀਗੀਆਂ, ਉਹ ਵੀ 50% ਤੋਂ ਥੱਲੇ ਜਿਹੜਾ ਹੈਗਾ ਅੱਜ ਕੱਲ੍ਹ ਡਾਟਾ REA ਦਾ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ ਆ, ਜਿਹਦੇ ਵਿੱਚ 50% ਹੀ ਪ੍ਰਾਪਰਟੀਆਂ ਜਿਹੜੀਆਂ ਨਿਕਲ ਰਹੀਆਂ ਹੈਗੀਆਂ ਆ।
ਬਿਲਕੁਲ
ਤੇ ਉੱਦਾਂ ਵੀ ਫਸਟ ਹੋਮ ਬਾਇਰ ਵੀ ਜਿਹੜਾ ਹੈਗਾ ਥੋੜ੍ਹਾ ਜਿਹਾ ਠੰਡਾ ਚੱਲ ਰਿਹਾ ਹੈਗਾ ਆ। ਤੇ ਹਾਂ, ਐਲੀਜੀਬਲ, ਹਾਂ
ਭਾਜੀ, ਉਹ ਵੀ ਕੀ ਕਰੇ, ਐਲੀਜੀਬਿਲਟੀ ਨਹੀਂ ਬਣ ਰਹੀ। ਜਿਸ ਹਿਸਾਬ ਦੇ ਨਾਲ ਰੇਟ ਵਧੇ ਹੋਏ ਆ, ਅਗਲਾ ਬੋਰਿੰਗ ਕਪੈਸਿਟੀ ਨਹੀਂ ਬਣ ਰਹੀ, ਤਾਂ ਉਹ ਪੈਸੇ ਨਹੀਂ ਬੋਰੋ ਕਰ ਪਾ ਰਿਹਾ ਬੈਂਕ ਤੋਂ, ਤਾਂ ਲਊਗਾ ਕਿੱਦਾਂ?
ਹਾਂ, ਤੇ ਹਾਂ, ਬੋਰੋ ਨਹੀਂ ਕਰ ਪਾ ਰਿਹਾ। ਤੇ ਜਿਹੜਾ ਇਨਵੈਸਟਰ ਹੈਗਾ ਆ ਉਹ ਆਪ ਸਹਿਮਿਆ ਜਿਹੜਾ ਹੈਗਾ ਆ, ਉਹ ਪਹਾੜ ਦੇ ਉੱਤੇ ਬੈਠਾ ਹੈਗਾ ਤੇ ਦੇਖ ਰਿਹਾ ਹੈਗਾ ਆ ਕਿ ਕਿਹੜੇ ਸਮੇਂ ਜਿਹੜਾ ਹੈਗਾ ਆ।
ਹਾਂ, ਇਨਵੈਸਟਰ ਤਾਂ ਇਸ ਸਮੇਂ ਆਸਟ੍ਰੇਲੀਆ ਦੇ ਵਿੱਚ ਮੈਨੂੰ ਲੱਗਦਾ ਠੰਡੇ ਬੱਸੇ 'ਚ ਬੈਠੇ ਨੇ, ਬਸ ਚੁੱਪ ਕਰਕੇ।
ਹਾਂ, ਨਹੀਂ, ਉਹ ਸਾਰੇ ਪਾਸੇ ਜੇ ਨਿਊਜ਼ੀਲੈਂਡ ਦੀ ਗੱਲ ਕੀਤੀ ਜਾਵੇ, ਕਿੱਥੇ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਪ੍ਰਾਪਰਟੀ ਮਾਰਕੀਟ ਦੇ ਮਾਹਰ ਸੀਗੇ, ਧੜਾ ਧੜ ਜਿਹੜੇ ਪ੍ਰਾਪਰਟੀਆਂ ਖਰੀਦੀਆਂ ਜਾਂਦੀਆਂ ਸੀਗੀਆਂ ਤੇ ਥੋੜ੍ਹੇ ਦਿਨਾਂ ਬਾਅਦ ਹੀ ਫਿਰ ਉਹ ਵੇਚੀਆਂ ਜਾਂਦੀਆਂ ਸੀਗੀਆਂ, ਤੇ ਉਹਨਾਂ ਦੇ ਸਾਰਿਆਂ ਦੇ ਬੁੱਲ ਜਿਹੜੇ ਹੈਗੇ ਆ ਉਹ ਸੁੱਕੇ ਹੋਏ ਹੈਗੇ ਆ।
ਹਾਂ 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 ਹਾਂ, ਸੁੱਕੇ ਪਏ ਆ,
ਤੇ ਜਿਹੜੇ ਏਜੰਟ ਧੜਾ ਧੜ ਜਿਹੜਾ ਹੈਗਾ ਪ੍ਰਾਪਰਟੀਆਂ ਵੇਚਦੇ ਸੀਗੇ, ਉਹ ਵੀ ਹੁਣ ਆਪਣੇ ਆਪ ਨੂੰ ਥੋੜ੍ਹਾ ਜਿਹਾ ਇਸ ਸਥਿਤੀ 'ਚ ਮਹਿਸੂਸ ਕਰ ਰਹੇ ਹੈਗੇ ਆ ਕਿ ਕਦੋਂ ਇਹ ਜਿਹੜਾ ਸਮਾਂ ਹੈਗਾ ਆ ਉਹ ਨਿਕਲੇ ਤੇ ਸੁਨਹਿਰਾ ਜਿਹੜਾ ਸਮਾਂ ਹੈਗਾ ਆ ਉਹ ਸਾਡੇ ਕੋਲ ਆਵੇ।
ਗੁਜ਼ਰ ਨਿਕਲੇ। ਬਿਲਕੁਲ ਭਾਜੀ, ਹੁਣ ਆਪਾਂ ਸਾਰੇ ਜਹਾਜ਼ ਵਿੱਚ ਟਰੈਵਲ ਕਰਦੇ ਹਾਂ, ਏਅਰਪੋਰਟ 'ਤੇ ਜਾਂਦੇ ਹਾਂ। ਹੁਣ ਕਿਸੇ ਨੇ ਚਾਰਜਰ ਲਾ ਦਿੰਦਾ ਕੋਈ ਏਅਰਪੋਰਟ ਦੇ ਉੱਤੇ ਆਪਣਾ ਚਾਰਜਿੰਗ ਦੇ ਉੱਤੇ, ਕੋਈ ਕਿਤੇ ਬਹਿ ਜਾਂਦਾ, ਕੋਈ ਆਪਣਾ ਸਮਾਨ ਛੱਡ ਆਉਂਦਾ।
ਹਾਂਜੀ।
ਹੁਣ ਸਿਡਨੀ ਏਅਰਪੋਰਟ ਨੇ ਅੱਜ ਇੱਕ ਅਨਾਉਂਸਮੈਂਟ ਕੀਤੀ ਹੈ ਕਿ ਉਹਨਾਂ ਦੇ ਕੋਲ ਬਹੁਤ ਸਾਰਾ ਸਮਾਨ ਐਸਾ ਏਅਰਪੋਰਟ 'ਤੇ ਪਿਆ, ਲੋਸਟ ਪ੍ਰਾਪਰਟੀ, ਜਿਹੜੀ ਕਿਸੇ ਨੇ ਕਲੇਮ ਨਹੀਂ ਕੀਤੀ, ਤਾਂ ਉਹਦੀ ਉਹ ਸ਼ਾਇਦ ਕੋਈ ਆਕਸ਼ਨ ਕਰਨ ਜਾ ਰਹੇ ਆ। ਉਹਦੇ ਬਾਰੇ ਜਾਣਕਾਰੀ ਦੇਵੋ ਕਿ ਲੋਕਾਂ ਦਾ ਸਮਾਨ ਉਹ ਵੇਚੀ ਜਾਂਦੇ ਨੇ।
ਸਿਡਨੀ ਏਅਰਪੋਰਟ ਦੇ ਉੱਤੇ ਸਮੇਂ-ਸਮੇਂ ਦੇ ਦੌਰਾਨ ਜਿਹੜਾ ਹੈਗਾ ਆ ਸਮਾਨ ਰਹਿ ਜਾਂਦਾ ਹੈਗਾ ਆ। ਕਿਸੇ ਦਾ ਜਿੱਦਾਂ ਤੁਸੀਂ ਦੱਸਿਆ ਕਿ ਚਾਰਜਰ ਰਹਿ ਗਿਆ, ਕਿਸੇ ਦੀ ਪੈਂਟ ਰਹਿ ਗਈ, ਹੈ ਨਾ, ਕਿਸੇ ਦਾ ਲੈਪਟਾਪ ਰਹਿ ਗਿਆ, ਵੱਡੀਆਂ ਗੱਲਾਂ ਵੀ ਹੈਗੀਆਂ ਆ।
ਆ ਜ਼ਿਆਦਾਤਰ ਤਾਂ ਇਹੀ ਰਹਿੰਦਾ ਕਿ ਚਾਰਜਰ ਹੀ ਰਹਿੰਦਾ, ਲੈਪਟਾਪ ਵੀ ਛੱਡ ਕੇ।
ਹਾਂ, ਜੁਐਲਰੀ ਰਹਿ ਜਾਂਦੀ ਹੈਗੀ ਆ, ਇਹਦੇ ਨਾਲ ਕਲੋਥ ਰਹਿ ਜਾਂਦੇ ਹੈਗੇ ਆ, ਆਪਣੇ ਕੱਪੜੇ ਛੱਡ ਜਾਂਦੇ ਹੈਗੇ ਆ।
ਹਾਂ, ਕੱਪੜੇ
ਜਾਂ ਕਈ ਵਾਰੀ ਇਹ ਵੀ ਹੁੰਦਾ ਆ ਨਾ ਕਿ
ਨਹੀਂ, ਵੈਸੇ ਤਾਂ ਹੁੰਦਾ, ਮੈਂ ਇਹ ਹੋਊਗੀ ਕਹਾਣੀ ਸਾਰੇ ਏਅਰਪੋਰਟਾਂ ਦੀ, ਬਟ ਆਪਾਂ ਜਿਹੜੀ ਖਬਰ ਹੈ ਉਹ ਸਿਡਨੀ ਦੇ ਉੱਤੇ।
ਹਾਂ, ਆਪਾਂ ਸਿਡਨੀ ਦੀ ਦੱਸ ਰਹੇ ਹਾਂ ਕਿਉਂਕਿ ਸਿਡਨੀ ਏਅਰਪੋਰਟ ਜਿਹੜਾ ਹੈਗਾ ਆ ਉਹ ਆਕਸ਼ਨ ਕਰਦਾ ਹੈਗਾ।
ਹਾਂ,
ਇਹਦੇ ਨਾਲ ਹੀ ਨਾ ਪਿੱਛੇ ਜੇ ਇੱਕ ਖਬਰ ਸਾਹਮਣੇ ਆਈ ਸੀਗੀ ਕਿ ਆਕਲੈਂਡ ਏਅਰਪੋਰਟ $3-3 $4-4 ਦੇ ਵਿੱਚ ਆਕਸ਼ਨ ਕਰ ਰਿਹਾ, ਪਰ ਉਹ ਫੇਕ ਸੀਗੀ। ਅੱਜ ਦੀ ਜਿਹੜੀ ਖਬਰ ਆ ਉਹ ਓਰੀਜਨਲ ਆ।
ਅੱਛਾ, ਓਰੀਜਨਲ ਹੈ, ਮਤਲਬ ਸਹੀ ਹੈ।
ਹਾਂ, ਇਹ ਸਹੀ ਹੈਗੀ ਆ। ਇਹਦੇ ਵਿੱਚ ਦੱਸ ਦਈਏ ਕਿ ਜਿਹੜਾ ਸਮਾਨ ਕਈ ਵਾਰੀ ਉੱਥੇ ਰਹਿ ਜਾਂਦਾ ਆ, ਕਈ ਵਾਰੀ ਇਹ ਹੁੰਦਾ ਆ ਕਿ ਗੁਰਿੰਦਰ ਸਿੰਘ ਜੀ ਹੁਣੀ ਆਸਟ੍ਰੇਲੀਆ ਦੇ ਸਿਡਨੀ ਏਅਰਪੋਰਟ ਤੋਂ ਦਿੱਲੀ ਜਾਣ ਵਾਸਤੇ ਬੋਰਡਿੰਗ ਕਰਨ ਲੱਗੇ ਤੇ ਉਹਨਾਂ ਦਾ ਸਮਾਨ ਜਿਹੜਾ ਵੱਧ ਗਿਆ ਹੈਗਾ ਆ।
ਹਾਂ ਹਾਂ,
ਪਿੱਛੋਂ ਜਿਹੜੇ ਉਹਨਾਂ ਦੇ ਘਰ ਵਾਲੇ ਛੱਡਣ ਆਏ ਸੀਗੇ ਉਹ ਵੀ ਚੱਲ ਗਏ ਹੈਗੇ ਆ। ਹੁਣ ਸਮਾਨ ਕਿੱਥੇ ਰੱਖਣਾ ਹੈਗਾ?
ਅੱਛਾ ਅੱਛਾ, ਉਹ ਛੱਡ ਜਾਂਦੇ ਲੋਕੀ।
ਅਗਲਾ ਕਹਿੰਦਾ ਮੈਂ ਇੱਥੇ ਛੱਡ ਜਾਂਦਾ, ਦੇਖਿਓ ਆਪ ਹੀ ਚੱਕ ਲੈਣਗੇ ਨਾ।
ਓਕੇ,
ਤੇ ਜਾਂ ਕਈ ਵਾਰੀ ਕੋਈ ਸਮਾਨ ਭੁੱਲ ਗਿਆ, ਹੁਣ ਫਲਾਈਟ ਕਰ ਲਿਆ, ਉਹ ਤੋਂ ਬਾਅਦ ਲੱਭਿਆ ਨਹੀਂ ਹੈਗਾ, ਹਨਾ, ਉਹ ਰਹਿ ਗਿਆ।
ਭੁੱਲ ਗਿਆ। ਹਾਂ, ਚਾਰਜਰ ਮੈਂ ਤਾਂ ਕਿ ਤਾਂ ਬਹੁਤ ਕਾਮਨ ਹੈ ਚਾਰਜਰ ਦਾ।
ਜਾਂ ਹਾਂ, ਚਾਰਜਰ ਬਹੁਤ ਕਾਮਨ ਹੈਗਾ, ਜੁਐਲਰੀ ਰਹਿ ਗਈ ਕਿਤੇ, ਹਨਾ, ਜਾਂ ਕੋਈ ਇੱਦਾਂ ਦਾ ਸਮਾਨ ਸੀਗਾ ਜਿਹੜਾ ਬੋਰਡ ਨਹੀਂ ਹੋ ਸਕਿਆ, ਉਹ ਵੀ ਫਿਰ।
ਹਾਂ ਹਾਂ, ਜੁਐਲਰੀ ਰਹਿ ਗਈ। ਹਾਂ।